ਕੰਮ ਚੱਲ ਰਿਹਾ ਤਾਂ ਜੀ, ਜੇਸੀਬੀ ਦਾ ਹੋ ਗਿਆ ਨੁਕਸਾਨ।
ਮਿੱਟੀ ਛਾਣਨੀ ਹਜੇ ਲੇਬਰ ਨੇ, ਛਾਣ ਕੇ ਮਿੱਟੀ, ਪੱਥਰ ਗਟਾ ਨਾ ਰਹੇ ਵਿੱਚ, ਸਾਫ਼ ਕਰਨੀ ਛਾਣ ਕੇ।
ਹੂੰ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੱਗੇ ਜੀ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਹੋਏ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਲਓ ਜੀ, ਹੁਣ ਬਣੇ ਰਹੋ ਬਲੌਗ ਦੇ ਨਾਲ। ਲੱਗੇ ਜੀ ਅੱਜ ਮਾਰਨਿੰਗ ਟਾਈਮ ਬਲੌਗ ਸ਼ੁਰੂ ਕਰਨ ਤੇ ਗੱਲਬਾਤ ਕਰਾਣੇ ਤੁਹਾਨੂੰ ਚਾਚੀ ਉਹਨਾਂ ਨਾਲ ਤੇ ਮਨਜੀਤ ਉਹਨਾਂ ਨਾਲ ਵੀ ਕਿਆ ਚੱਲਣਾ ਅੱਜ, ਕਿਆ ਕਰਨ ਲੱਗੇ ਆ। ਤੇ ਬਾਕੀ ਜੀ ਅੱਜ ਦਾ ਮਾਰਨਿੰਗ ਟਾਈਮ ਵਿਊ ਚੈੱਕ ਕਰ ਲਓ। ਵੈਸੇ ਇੱਧਰ ਤੇ ਨਹੀਂ ਦਿਖਣਾ, ਮੈਂ ਦੂਜੇ ਕੈਮਰੇ ਰਾਹੀਂ ਦਿਖਾਊਂਗਾ ਜੀ, ਕਿਉਂਕਿ ਇੱਥੇ ਧੁੱਪ ਹੈ ਨਾ ਜੀ। ਇੱਧਰੋਂ ਹੁਣ ਸੂਰਜ ਪੈ ਰਿਹਾ, ਨੌ ਦਾ ਹੋ ਰਿਹਾ ਜੀ ਟਾਈਮ, ਸਿੱਧਾ ਉੱਪਰ ਪੈ ਰਿਹਾ ਜੀ ਆਪਣੇ, ਤੇ ਜਿਹਦੇ ਕਰਕੇ ਜੀ ਆ ਲਓ ਜੀ ਹੁਣ ਸਾਨੂੰ ਸਾਰਾ ਦੱਸਣਾ ਵੀ ਅਸੀਂ ਕੱਲ੍ਹ ਦੇ ਰੋਜ਼ ਕਿਆ ਕਰਿਆ। ਅੱਜ ਚਾਰ ਤਰੀਕ ਹੈ ਜੀ, ਵੀ ਕੱਲ੍ਹ ਦੇ ਕਿਆ ਕੰਮ ਤੇ ਸਾਡੇ, ਉਹ ਵੀ ਤੁਹਾਨੂੰ ਦੱਸਾਂਗੇ ਜੀ। ਲਓ ਜੀ, ਬਣੇ ਰਹੋ ਨਾਲ। ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ। ਜਿਸ ਵੀਰ ਭੈਣ ਭਰਾ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਹੱਥ ਜੋੜ ਕੇ ਰਿਕਵੈਸਟ ਹੈ ਜੀ, ਸਬਸਕ੍ਰਾਈਬ ਵੀ ਕਰ ਲਿਓ। ਲਓ ਜੀ, ਮਿਲੋ ਜੀ ਪਹਿਲਾਂ ਤਾਂ ਮਨਜੀਤ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਕਿਆ ਬਣਦਾ ਮਨਜੀਤ?
ਬਸ ਲੱਗੇ ਅੱਜ ਬਣਾਏ ਸੀ ਨਮਕੀਨ ਚੌਲ ਹਾਜ਼ਰੀ ਤੇ।
ਹਾਂ, ਤੇ ਲਓ ਜੀ ਚਾਚੀ ਉਹਨੇ ਆ ਰਹੇ ਆ, ਮੈਂ ਥੋੜੀ ਗੱਲਬਾਤ ਕਰਾਨਾ, ਬਣੇ ਰਹੋ ਬਲੌਗ ਦੇ ਨਾਲ। ਤੇ ਬਾਕੀ ਜੀ ਅੱਜ ਗੱਲਾਂ ਬਾਤਾਂ ਐ ਨਹੀਂ ਪਤਾ ਵੀ ਕਿਹੜੀਆਂ ਚੱਲ ਸਕਦੀਆਂ, ਕਿਉਂਕਿ ਅੱਜ ਅਸੀਂ ਸਾਡੀ ਵਾਪਸੀ ਵੀ ਹੈ ਘਰ ਦੀ, ਤੇ ਬਣੇ ਰਹੋ ਹੁਣ ਬਲੌਗ ਦੇ ਨਾਲ। ਕਰੋ ਜੀ ਇੱਕ ਵਾਰੀ ਵਿਊ ਚੈੱਕ ਕਰੋ। ਅੱਜ ਇੱਧਰ ਚਾਰ ਤਰੀਕ ਹੈ ਜੀ, ਦਿਨ ਸ਼ਨੀਚਰਵਾਰ, ਕੱਲ੍ਹ ਨੂੰ ਐਤਵਾਰ ਸੰਡੇ, ਤੇ ਕਿੰਨਾ ਸੋਹਣਾ ਹੈ ਜੀ। ਦੇਖੋ ਵਿਊ ਚੈੱਕ ਕਰੋ ਜੀ ਵਿਊ। ਇਹ ਸਾਡੇ ਪੰਜਾਬ ਵੱਲ ਤੋਂ ਬੱਦਲ ਆ ਰਿਹਾ, ਜੋਹੜ ਜੀ ਗੁਰਦੁਆਰਾ ਸਾਹਿਬ ਹੈ ਉੱਪਰ ਹੈ ਜੀ। ਇਹ ਸੀਨਰੀਆਂ ਨਾ ਅਸੀਂ ਬਣੀ ਵੀਆਂ ਦੇਖਦੇ ਹਾਂ।
ਇਹਦੇ ਕੋਲ ਖਾ ਕੇ
ਮੈਂ ਕਹਿੰਦੀ ਸੀਟੀ ਵੱਜਣੀ ਨਹੀਂ।
ਨਹੀਂ ਵੱਜਣੀ ਨਹੀਂ, ਇਸ ਤਰ੍ਹਾਂ ਹੀ ਬਣਨੀ। ਇਹਦਾ ਥੋੜਾ ਢੱਕਣਾ, ਬਸ ਇਸ ਤਰ੍ਹਾਂ ਹੀ ਦੇਖ ਲੈਣੇ ਅਸੀਂ।
ਲਓ ਜੀ, ਫਿਰ ਹੁਣ ਤੁਹਾਡੀ ਗੱਲਬਾਤ ਕਰਾ ਦਈਏ ਇੱਕ ਵਾਰੀ ਚਾਚੀ ਜੀ ਉਹਨਾਂ ਨਾਲ ਹੈ। ਬਣੇ ਰਹੋ ਜੀ ਹੁਣ ਨਾਲ। ਸਭ ਤੋਂ ਪਹਿਲਾਂ ਤਾਂ ਲੋ ਮਨਜੀਤ ਗੈਲੇ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਮਨਜੀਤ, ਕਿਆ ਮਾਰਨਿੰਗ ਟਾਈਮ ਕਿਆ ਤੁਸੀਂ ਕੁੱਕਰ ਦੀਆਂ ਸੀਟੀਆਂ ਲੱਗੇ ਵੇ ਮਰਾਨ, ਕਿਆ ਧਰਿਆ?
ਚਾਵਲ,
ਚੌਲ ਬਣਾਏ ਨਮਕੀਨ। ਵਾਹ,
ਨਮਕੀਨ ਚੌਲ ਬਣਾਏ।
ਮੈਨੂੰ ਐ ਲੱਗਦਾ ਵੀ ਕੁੱਕਰ ਦਾ ਗੈਸਕਟ ਲੀਕ ਹੈ ਨਾ, ਉਹਦੇ ਮਾੜਾ ਕੁ ਮਾੜੀ ਕੁ ਸੱਟ ਵੱਜਣੀ ਹੈ।
ਇਹ ਦੂਏ ਢੱਕ ਦੂਏ ਕੁੱਕਰ ਦਾ ਢੱਕਣ ਹੈ।
ਅੱਛਾ, ਦੂਏ ਦਾ ਲਾਤੇ ਆ।
ਹਾਂ, ਤਾਂ ਕਰਕੇ ਇਸ ਤੋਂ ਬਾਅਦ ਬਣਾਉਣੀ ਆ ਸਬਜ਼ੀ ਅਰਬੀਆਂ ਦੀ।
ਹੂੰ ਹੂੰ ਠੀਕ ਹੈ। ਉਹ ਦੇਖੋ ਚਾਚੀ ਦੀ ਨੂਣਦਾਨੀ, ਕਿੰਨੇ ਤਰ੍ਹਾਂ ਦੇ ਸਮਾਨ ਡੱਬੇ ਪਏ ਵਿੱਚ। ਛੇ ਸੱਤ ਰੰਗ ਹੈ ਜੀ, ਛੇ ਰੰਗ, ਛੇ ਪੰਜ ਛੇ, ਹਾਂ ਛੇ ਛੇ ਖਾਨੇ ਆ ਜੀ ਵਿੱਚ, ਤੇ ਵਿੱਚ ਸਾਰਾ ਕੁਝ ਪਾਇਆ ਵਾ ਚਾਚੀ ਨੇ। ਸਾਬਤੀਆਂ ਮਿਰਚਾਂ ਹਨੀ, ਲੂਣ ਹਲਦੀ ਤੇ ਮਿਰਚਾਂ ਲਾਲ ਸਾਬਤੀਆਂ ਤੇ ਪੀਸੀ ਵੀਆਂ ਹਨੀ, ਹੂੰ ਤੇ ਲਓ ਜੀ, ਹੁਣ ਕਰਾਨੇ ਥੋੜੀ ਗੱਲਬਾਤ ਬਣੇ।
ਸਾਰਾ ਕੁਛ ਰੱਖਿਆ ਹੋਇਆ। ਨਾਲੇ ਮੈਂ ਕਹਿੰਦੀ ਸੀ ਵੀ ਹੁਣ ਥੋੜੀ ਜਿਹੀ ਤਿਆਰੀ ਕਰ ਲਓ, ਨਾਲੇ ਤਾਂ ਲਿਆਉਣਾ ਆਪਾਂ ਨੇ ਹੇਠ ਤੇ ਪੱਟ ਕੇ ਅਰਬੀਆਂ, ਨਾਲੇ ਲਿਆਉਣਾ ਆਦਾ,
ਹਾਂਜੀ ਹਾਂਜੀ ਦੱਸੋ। ਹਾਂ ਹਾਂ,
ਵੀ ਥੋੜੀ ਜਿਹੀ ਸਪੀਡ ਖਿੱਚੋ।
ਨਾਲੇ ਕਚੌਲ।
ਆ ਫਿਰ ਅਰਬੀ ਨੂੰ ਕਚੌਲ ਕਰਨੇ
ਨਾ ਸਾਡਾ, ਮੈਂ ਤਾਂ ਮੈਂ ਤਾਂ ਅਲੱਗ ਅਲੱਗ ਕਹਿ ਜਾਂਦਾ, ਮੈਂ ਅਰਬੀਆਂ ਨੂੰ ਮੰਨਦਾ ਛੋਟੀ ਛੋਟੀ ਅਰਬੀਆਂ, ਕਚੌਲ ਹੈ ਵੱਡਾ। ਬਾਕੀ ਤੂੰ ਸਾਰਾ ਕੁਛ ਤੂੰ ਲੈ ਜੂੰਗੀ, ਚਾਚੀ ਵਾਸਤੇ ਨਹੀਂ ਛੱਡਣਾ ਕੁਛ?
ਨਾ, ਮੈਂ ਕਿਹੜਾ ਕਹਾਂ ਸਾਰੇ ਖੇਤ ਹੀ ਪੱਟ ਕੇ ਲੈ ਕੇ ਚੱਲੀ ਆ।
ਹੂੰ ਖੇਤ ਪੱਟ ਕੇ?
ਹੋਰ
ਖੇਤ ਤਾਂ ਪੱਟੇ ਨਹੀਂ ਹੋਣਾ, ਜਿੰਨਾ ਤੂੰ ਮਿੱਟੀ ਪੱਟੀ ਜਾਊਂਗੀ ਥੱਲੇ ਖੇਤ ਫੇਰ ਬਣੀ ਜਾਣਾ। ਖੇਤ ਨਹੀਂ ਪੱਟ ਹੋਏ ਕਰਦਾ। ਤੂੰ ਐਂ ਕਹਿ ਵੀ ਮੈਂ ਕਿਹੜਾ ਸਾਰੇ ਹੀ ਆਦਾ ਪੱਟ ਕੇ ਲੈ ਜਾਣਾ।
ਮੈਂ ਇੱਧਰ ਬੈਠੀ ਨਾ, ਇੱਧਰ ਹੀ ਆ ਜਾ।
ਹੈਂ। ਤੇ ਲਓ ਜੀ ਚਾਚੀ ਇੱਧਰ ਹੀ ਆ ਜਾਓ, ਉਰੇ ਉਰੇ ਆਪਣਾ ਸੈੱਟ ਹੋ ਜਾਓ ਉਰੇ, ਤੇ ਤੁਹਾਡੇ ਨਾਲ ਗੱਲਬਾਤ ਕਰਾਨੇ ਚਾਚੀ ਉਹਨਾਂ ਦੀ। ਲਓ ਜੀ, ਪਹਿਲਾਂ ਤਾਂ ਬੁਲਾਓ ਚਾਚੀ ਫਤਿਹ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਜੀ?
ਬਸ ਬਹੁਤ ਵਧੀਆ ਜੀ। ਬਸ ਖਿਚੜੀ ਬਣਾਈ ਵੀ ਅੱਜ, ਕਹਿੰਦੇ ਖਿਚੜੀ ਖਾਣੀ ਆ, ਵਾ ਖਿਚੜੀ ਧਰੀ ਵੀ ਆ ਸੀ ਸਵੇਰੇ ਲੰਚ ਟਾਈਮ ਦੀ।
ਅੱਛਾ ਜੀ। ਮਨਜੀਤ ਕਹਿੰਦੀ ਚੌਲ ਧਰੇ ਵੇ ਪਲੇ। ਅੱਛਾ, ਤੁਸੀਂ ਖਿਚੜੀ ਕਹਿੰਦੇ ਆ।
ਹਾਂ, ਬਸ ਹਾਂ, ਅਸੀਂ ਖਿਚੜੀ ਕਹਿ ਦਿੰਦੇ ਆ, ਪੰਜਾਬ 'ਚ ਚੌਲ ਕਹਿ ਦਿੰਦੇ ਆ, ਕੋਈ ਕੁਝ ਕਹਿ ਦਿੰਦਾ, ਸਮਝੋ ਆਪਣੀ ਆਪਣੀ ਭਾਸ਼ਾ ਏ।
ਅੱਛਾ ਅੱਛਾ। ਹਾਂ ਹਾਂ, ਬਸ ਬਸ ਜੀ।
ਸਾਰੇ ਹੀ ਹੈ ਤਾਂ ਚੌਲ ਹੀ ਆ।
ਹੂੰ ਹੂੰ <laughs>
ਨਾ ਹੈ ਤਾਂ ਕਹਿ ਮੈਂ ਵੀ ਪੰਜਾਬ ਦੀ, ਪਰ ਉਰੇ ਆ ਕੇ ਹੁਣ ਮੈਂ ਵੀ ਉਹੀ ਲੱਗ ਗਈ ਬੋਲਣ।
ਹਾਂ, ਹੈ ਤਾਂ ਮੈਂ ਵੀ ਪੰਜਾਬ ਦੀ ਆ, ਸਰਹੰਦ ਕੋਲ ਦੀ, ਪਰ ਹੁਣ ਕਿਆ ਕਰਨਾ, ਜਿੱਥੇ ਦਾ ਰਹਿਣਾ ਸਹਿਣਾ ਉਹੀ ਫਿਰ ਬਣ ਜਾਂਦਾ ਬੰਦਾ।
ਹੂੰ।
ਹਾਂ
ਚਾਚੀ, ਮੇਰੇ ਨਾ ਕੱਲ੍ਹ ਦਾ ਇੱਕ ਮਨ 'ਚ ਨਾ ਸਵਾਲ ਜਾ ਘੁੰਮੀ ਜਾਂਦਾ।
ਹਾਂ
ਬਾਕੀ ਹੁਣ ਦੇਖੋ ਤੁਸੀਂ ਇਹ ਸਿਆਣੇ ਸਾਤੋਂ ਹੈ ਵੱਡੇ, ਤੁਹਾਡੀ ਰਾਏ ਵੀ ਲੈ ਲੈਣੀ ਚਾਹੀਦੀ ਹੈ।
ਹਾਂ। ਹੂੰ ਹੂੰ
ਸਾਡੇ ਅੱਧੇ ਸਬਸਕ੍ਰਾਈਬਰਾਂ ਦੇ ਮਨ 'ਚ ਵੀ ਸ਼ਾਇਦ ਇਹੀ ਸਵਾਲ ਹੋਣਾ ਉੱਠਦਾ ਵੀ ਅੱਜ ਮਸ਼ੀਨ ਲਾਈ ਵੀ ਹੈ ਜੀ, ਅੱਜ ਤਾਂ ਕਲੀ ਗੇਰ ਕੇ ਮਿਸਤਰੀ ਆ ਰਿਹਾ ਹੈ ਜੀ, ਨਿਉਆਂ ਲੱਗੇ ਪੱਟਣ।
ਹੂੰ। ਹਾਂਜੀ ਹਾਂਜੀ ਹਾਂਜੀ, ਬਸ ਕੁਛ ਲੇਟ ਜੇ ਹੋ ਗਏ ਨਾ ਥੋੜੇ ਜਿਹੇ।
ਹੂੰ
ਹੁਣ ਆ ਗਿਆ ਮਿਸਤਰੀ ਅੱਜ, ਅੱਜ ਨਿਊਆਂ ਪੱਟਣੀਆਂ। ਪਹਿਲਾਂ ਢਾਹ ਢਵਾਈ ਕਰੀ, ਲੇਬਰ ਲਿਆਂਦੀ, ਛੇ ਬੰਦੇ ਤੇ ਲੇਬਰ ਦੇ, ਉਹ ਥੋੜੇ ਢਿੱਲੇ ਤੇ।
ਹਾਂ ਹੂੰ ਹੂੰ
ਫਿਰ ਸੋਚਿਆ ਵੀ ਪੈਸਾ ਬਹੁਤ ਕਰ ਦੇਣਾ ਇਹਨਾਂ ਨੇ, ਚੜਾ ਦੇਣਾ ਸਿਰ ਨੂੰ। ਫਿਰ ਮਸ਼ੀਨ ਨਾਲ ਪਟਾ ਪਟਾਈ ਕਰੀ।
ਹੂੰ ਇੱਕ ਬੰਦੇ ਦਾ ਮੈਨੂੰ ਲੱਗਦੀ,
ਸਾਢੇ ਪੰਜ ਸੌ ਦਿਹਾੜੀ ਆ ਮਿਸਤਰੀ ਦੀ, ਸਾਢੇ ਅੱਠ ਸੌ।
ਹਾਂ
ਫੇਰ
ਦੇਖ ਲਓ ਫਿਰ।
ਫੇਰ ਛੇ ਉਹ ਹੋ ਗਏ, ਇਹ ਤਾਂ ਖਾਸਾ ਅੱਗੇ ਜਾ ਰਿਹਾ।
ਹਾਂ, ਛੇ ਉਹ। ਹਾਂ
ਇਹ ਲੋ ਜੀ, ਕੱਲ ਚਾਚੀ ਦੀ ਰਸੋਈ ਲੱਗੇ ਤੇ ਬਣਾਉਣ, ਇੰਨਾ ਕੁ ਕਰਿਆ ਜੀ ਕੰਮ, ਕਿੱਲਾ ਨਹੀਂ ਤੀ ਹੈ ਸਾਡੇ ਕੋਲ, ਇੰਨੇ ਕੁ ਫੱਟੇ ਲਾਏ ਕਿਉਂਕਿ ਇੰਨੇ ਕੁ ਉੱਪਰ ਤੱਕ ਚਾਰ ਚਾਰ ਫੱਟੇ ਲਾਣੇ ਉੱਧਰ ਪਿੱਛਾਂ ਵੀ।
ਹਾਂਜੀ।
ਆਹ ਬਣਾ ਤੇ ਆਈ ਚਾਚੀ ਦਾ ਕਿਚਨ ਇੱਧਰ ਟੈਂਪਰੇਲੀ।
ਹਾਂ, ਟੈਂਪਰੇਰੀ ਕਿਚਨ ਹੈ, ਪਹਾੜੀ ਕਿਚਨ ਹੈ ਇਹ,
<laughs> ਹਾਂ, ਇਹ ਵੀ ਹੈ, ਇਹ ਵੀ ਹੈ।
ਸਮਝੋ।
ਕੰਮ ਸਾਰਨਾ ਸੀ।
ਹੂੰ
ਹਾਂ, ਥੋੜਾ ਜਿਹਾ ਮਤਲਬ ਕਿ ਜਦ ਤੱਕ ਘਰ ਨਹੀਂ ਬਣਦਾ, ਜਦ ਤੱਕ ਕੰਮ ਤਾਂ ਸਾਰਨਾ ਹੀ ਪੈਣਾ ਵੀਰ।
ਬਿਲਕੁਲ ਜੀ, ਰਾਈਟ ਗੱਲ ਹੈ।
ਠੰਡ ਆ ਫਿਰ, ਤੁਹਾਨੂੰ ਪਤਾ ਬੈਠ ਵੀ ਨਹੀਂ ਹੁੰਦਾ ਠੰਡ 'ਚ।
ਲਓ ਜੀ, ਹੁਣ ਮੇਰੀ ਉਹ ਭੈਣੋ ਜਿੰਨੀਆਂ ਵੀ ਬਲੌਗ ਦੇ ਨਾਲ ਜੁੜ ਰਹੀਆਂ ਨਾ, ਸਾਰੇ ਹੁਣ ਧਿਆਨ ਨਾਲ ਬਲੌਗ ਸੁਣਿਓ ਐਨ, ਤੇ ਕਮੈਂਟ ਜ਼ਰੂਰ ਕਰਿਓ, ਕਿਉਂਕਿ ਅੱਜ ਮੈਂ ਚਾਚੀ ਉਹਨਾਂ ਤੇ ਰਿਕਵੈਸਟ ਕਰੀ ਆ ਵੀ ਤੁਹਾਡੇ ਦਸ ਮਿੰਟ ਲੈਣੇ ਆ ਸਪੈਸ਼ਲ।
ਅੱਜ ਹੁਣ ਮੈਂ ਆ ਗਿਆ,
ਉਧਰ ਲਾਸਟ 'ਚ ਦਿਖਾਉਂਗੇ ਜਾ ਕੇ, ਉਧਰ ਵੀ ਕਿਆ ਕਰ ਰਹੇ
ਆ ਗਿਆ ਮਿਸਤਰੀ ਉਹ ਦੂਆ।
ਆ ਗਿਆ ਮਿਸਤਰੀ।
ਆ। ਉਹ ਚੂਨਾ ਮੰਗਾਣੇ ਨੂੰ ਕਹਿ ਰਹੇ ਤੇ ਚਾਚੀ ਕਿਹਦਾ ਬਣਿਆ?
ਹਾਂਜੀ ਹਾਂਜੀ, ਉਹ ਚੁੰਨਾ ਬਸ ਮੰਗਾਇਆ ਤਾਂ ਉਹ ਜਿਹੜੇ ਪੱਥਰ ਤੋੜਦੇ ਨਾ ਸਾਡੇ ਮਿਸਤਰੀ, ਉਹ ਅੱਜ ਆਏ ਨਹੀਂ, ਉਹ ਛੁੱਟੀ ਪਰ ਹੋ ਗਏ।
ਹੂੰ
ਵੈਸੇ ਪੱਟੇ ਤੇ ਆਣਾ ਤਾਂ।
ਹੂੰ ਹੂੰ
ਚੱਲ ਹੁਣ ਉਰੇ ਦੇ ਪਾਸ ਦੁਕਾਨ ਆ, ਲੇਬਰ ਵਾਲਾ ਬੰਦਾ ਇੱਕ ਭੇਜੂਗੇ ਤੇ ਮੰਗਾ ਲੂੰਗੇ।
ਹਾਂ, ਤੇ ਗੱਲ
ਚੁੰਨਾ ਤਾਂ ਜ਼ਰੂਰੀ ਚਾਹੀਦਾ ਨਾ ਸਾਨੂੰ।
ਹੂੰ ਤੇ ਗੱਲਬਾਤ ਇਸ ਤਰ੍ਹਾਂ ਹੈ ਚਾਚੀ, ਮਿੱਠਾ ਮੁੱਠਾ ਕੋਈ ਚੱਲ ਗੁੜ ਹੋਣਾ ਨਾ ਕਰਾਂ।
ਹਾਂ ਤਾਂ ਕਰ। ਹਾਂ,
ਹੂੰ
ਨਾ ਕੋਈ ਨੀ, ਦੇਗ ਬਣਾ ਲੂੰਗੇ, ਕਰ ਲੈਣਾ ਤਾਂ ਕੁਛ ਬਣਾ ਲੂੰਗੇ ਕੁਛ ਵੀ, ਜਦ ਵੀ ਨਿਊ ਰੱਖਣੀ, ਨਿਊ ਦਾ ਪੱਥਰ ਰੱਖਣਾ, ਫਿਰ ਵੰਡ ਦੂੰਗੇ ਕੁਛ।
ਹਾਂ ਬਸ ਬਸ ਹਾਂ ਇਹ ਤਾਂ ਹੈ।
ਹਾਂਜੀ ਹਾਂਜੀ।
ਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੈ ਚਾਚੀ, ਜਿਹੜਾ ਸਾਡੇ ਮਨਾਂ 'ਚ ਸਵਾਲ ਮੈਂ ਕੱਲ੍ਹ ਵੀ ਪਿਆ ਸੋਚ ਰਿਹਾ ਤਾ ਵੀ ਦੇਖੋ ਅਸੀਂ ਕਿਹੜਾ ਹੁਣ ਸਾਨੂੰ ਕਿਹੜਾ ਪਤਾ ਹੈ ਕਿ ਨਹੀਂ ਜੀ।
ਹੂੰ
ਦੇਖੋ ਤੁਹਾਨੂੰ ਤੁਹਾਡਾ ਪਤਾ ਹੈ, ਸਾਨੂੰ ਸਾਡਾ ਪਤਾ ਹੈ, ਹਰ ਇੱਕ ਨੂੰ ਆਪਣੇ ਘਰ ਦਾ ਹਿਸਾਬ ਉਸੀ ਨੂੰ ਪਤਾ ਹੈ, ਮੈਂਬਰ ਨੂੰ ਜਿਹੜੇ ਰਹਿੰਦੇ ਹੁੰਦੇ ਵੀ ਕਿਆ ਹਿਸਾਬ ਕਿਤਾਬ ਹੈ।
ਹੂੰ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਵੀ ਆਪਾਂ ਨੇ ਮਕਾਨ ਦਾ ਕੰਮ ਤਾਂ ਛੇੜ ਲਿਆ ਚਾਚੀ, ਪੈਸੇ ਪੂਸੇ ਦਾ ਪ੍ਰਬੰਧ ਕਰਿਆ ਤਾਂ ਪਹਿਲਾਂ ਚਾਰ ਕੁ ਸਾਲ ਪਹਿਲਾਂ ਪੰਜ।
ਹੂੰ। ਬਸ ਇਸ ਤਰ੍ਹਾਂ ਹੀ ਬਾਬੇ ਦੇ।
ਇਹ ਕੰਮ ਬੜੇ ਆ ਜੀ ਸਾਡੇ ਕਿੰਨੀ ਤਾਂ ਜੇ ਸਿੰਗਲ ਸਟੋਰੀ ਆ ਮਕਾਨ ਲੱਗੇ ਨਾ ਬਣਾਉਣਾ ਤਾਂ ਪਹਿਲਾਂ ਹੀ ਸੋਚ ਲੈਂਦੇ ਮਿਸਤਰੀ ਤੇ ਲੈ ਲੈਂਦੇ ਐਸਟੀਮੇਟ ਵੀ ਕਿੰਨਾ ਲੱਗ ਜਾਊਗਾ। ਉਹ ਕਹਿ ਦਿੰਦਾ ਲੱਗ ਜਾਊਗਾ ਜੇ ਤਾਂ ਤਿੰਨ ਮੰਜ਼ਲੀ ਬਣਾਉਣਾ ਐ ਸਾਰਾ ਕੁਝ ਹੋ ਕੇ ਟੋਟਲ ਚਾਲੀ ਪੰਤਾਲੀ ਲੱਖ ਐਂ ਲੱਗ ਜੂਗੇ।
ਹਾਂਜੀ ਹਾਂ। ਹਾਂ।
ਹੁਣ ਤੁਸੀਂ ਕਿਆ ਸੋਚ ਕੇ ਚੱਲੇ, ਹਿਸਾਬ ਦੇ ਦਿਓ।
ਭਾਈ ਅਸੀਂ ਤਾਂ ਇੱਕ ਸਟੋਰੀ ਵਾਲਾ ਬਣਾਣਾ ਉਹ, ਹਾਂ ਉਹ ਵੀ ਲੈਂਟਰ ਤੱਕ, ਹਾਂ ਚਾਰ ਕਮਰੇ ਸਿਰੇ ਚੜ ਜਵੇ, ਉਹ ਵੀ ਬੜਾ ਧੰਨਵਾਦ ਆ।
ਸਿੰਗਲ ਸਟੋਰੀ ਹਾਂ, ਚਾਰ ਕਮਰੇ, ਹਾਂ ਹਾਂ ਹਾਂ
ਮਿਸਤਰੀ ਇੱਕ ਲੇਬਰ ਲੇਟ ਹੋ ਗਈ, ਵਿੱਚ ਤੇਰਾ ਚਾਚਾ ਹੋ ਗਿਆ ਮਹੀਨਾ ਬਿਮਾਰ, ਲੇਬਰ ਵੀ ਲੇਟ ਹੋ ਗਈ ਮਹੀਨਾ।
ਹਾਂ ਪਹਿਲਾਂ ਮਹੀਨਾ ਪਹਿਲਾਂ ਆ ਰਹੀ ਸੀ ਲੇਬਰ, ਆਪਣੇ ਜੈਸਮੀਨ ਦੇ ਵਿਆਹ ਤੋਂ ਪਹਿਲਾਂ ਆ ਰਹੀ ਸੀ।
ਹਾਂ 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 ਫਿਰ ਉਹ ਵਿੱਚ ਹੀ ਤੇਰੇ ਚਾਚਾ ਬਿਮਾਰ ਹੋ ਗਿਆ, ਪੈਸਾ ਉੱਧਰ ਵੀ ਤੇਰੇ ਸਾਹਮਣੇ ਕਿੰਨਾ ਖਰਾਬ ਹੋਇਆ, ਕਿ ਜਗ੍ਹਾ ਜਗ੍ਹਾ ਘੁਮਾਇਆ ਸੀ ਹਾਲੇ ਤੱਕ।
ਹਾਂ ਅਜੇ ਵੀ ਠੀਕ ਨਹੀਂ ਹੈ, ਅਜੇ ਪਤਾ ਨਹੀਂ ਅਜੇ ਹੋਰ ਕਿਹੜੇ ਪਾਪੜ ਵੇਲਣੇ ਪੈਣੇ ਹਨੀ
ਹਾਂ ਹਾਂ ਹੁਣ ਸੋਚ ਤਾਂ ਬੰਦੇ ਨੂੰ ਹੁੰਦੀ ਆ ਵੀ ਮਕਾਨ ਵੀ ਸ਼ੁਰੂ ਕਰ ਲਿਆ, ਚਾਚਾ ਵੀ ਬਿਮਾਰ ਆ, ਪੈਸਾ ਵੀ ਚਾਹੀਦਾ ਹਨਾ।
ਹੁੰਦੀ ਹੈ। ਚਲੋ ਕੋਈ ਨਹੀਂ ਚਾਚੀ, ਪਤਾ ਕਿਆ ਗੱਲ ਹੈ ਮੇਨ, ਹੁਣ ਦੇਖੋ ਤੁਸੀਂ ਸਾਨੂੰ ਉੱਦਣ ਅਰਜੈਂਟਲੀ ਫੋਨ ਕਰਿਆ ਵੀ ਸਾਡੇ ਨਹੀਂ ਸਮਝ ਲੱਗ ਰਿਹਾ ਵੀ ਇੰਨੇ ਲੇਬਰ ਦੇ ਬੰਦੇ ਆ ਗਏ, ਵੀ ਚਾਚਾ ਇਹ ਢਿੱਲਾ ਵੀ ਕਿਆ ਕਰੀਏ।
ਹੂੰ। ਹਾਂ
ਮੈਂ ਕਿਹਾ ਵੀ ਭਾਈ ਮੈਂ ਆ ਜੰਨਾ ਇੱਕ ਦਿਨ। ਫਿਰ ਜੂੰ ਆਪਣੀ ਸਕੀਮ ਬਣੀ ਮਸ਼ੀਨ ਵਾਲੀ, ਆਪਾਂ ਨੇ ਦੋ ਦਿਨ 'ਚ ਲਾ ਤਿਆ ਪ੍ਰਮਾਤਮਾ ਦੀ ਕਿਰਪਾ ਨਾਲ ਸਿਰੈ, ਤੇ ਉਹ ਢੇੜ ਧੜਾਈਆ ਹੋ ਗਿਆ।
ਹਾਂ ਹਾਂ। ਹੋਰ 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 ਉਹੀ ਤਾਂ ਹੈ।
ਨਹੀਂ ਵੀਹ ਦਿਨ 'ਚ ਢੇੜ ਹੋਣਾ ਤਾਂ ਉਹਨੇ ਪੱਥਰ ਇੱਕ ਇੱਕ ਚੱਕ ਕੇ ਲੈ ਜਾਣਾ ਤਾਂ।
ਹੂੰ। ਹੋਰ
ਹਲੇ ਅੱਜ ਤੱਕ ਅੱਜ ਤੱਕ ਨਿਬੜਨੇ ਨਹੀਂ ਤੇ ਪੱਥਰ ਉਹਨਾਂ ਦੇ ਢੋ ਕੇ
ਉਹਨਾਂ ਨੇ ਹੋਰ ਪੈਸਾ ਸਿਰ ਪਰ ਚੜਾਈ ਜਾਣਾ ਤਾਂ।
ਹਾਂ
ਪੱਟੇ ਵੇ ਮਕਾਨ ਦੇ।
ਕਿਤੇ ਮੈਂ ਉਹ ਦੇਖ ਹੀ ਨਹੀਂ ਲਏ ਉਦਣ।
ਆ ਨਾਲੇ
ਹਾਂ, ਉਹ ਵੀ ਦੱਸਦਾ ਤਾ ਪੱਪੂ ਵੀਰ ਵੀ ਇਹ ਤਾਂ ਉਹ ਕਰਦੇ ਥੋੜਾ ਥੋੜਾ ਢਾਂਦੇ ਆ, ਫੇਰ ਉਸੀ ਕੰਮ ਪਰ ਬੈਠ ਜਾਂਦੇ ਆ, ਗੱਲਾਂ ਕਰ ਲੈਂਦੇ ਆ।
ਹੂੰ ਦੋ ਦੋ ਪੱਥਰ ਗੇਰ ਕੇ ਕਿਆ ਕਰ ਲੂੰਗਾ ਜੀ, ਦੋ ਗੇੜੇ ਗੇਰਨੇ ਪਰਾਂ ਤੱਕ, ਉਹਨਾਂ ਬੰਦੇ ਨੇ ਬਹਿ ਜਾਣਾ ਗੱਪਾਂ ਲੈਣਾ ਮਾਰਨ। ਤੇ ਵਧੀਆ ਹੋ ਗਿਆ ਜੀ ਇੱਥੇ ਤੱਕ ਆਪਣਾ ਕੰਮ।
ਹਾਂ ਹਾਂ ਬਾਕੀ ਤਾਂ ਹੁਣ
ਤੇ ਬਾਕੀ ਜੀ ਸਾਰੇ ਜਣੇ ਅਰਦਾਸ ਕਰਿਓ ਪ੍ਰਮਾਤਮਾ ਦਾ ਅੱਗੇ ਜੀ ਵੀ ਹਾਂ ਚਾਚੀ ਉਹਨਾਂ ਦਾ ਮਕਾਨ ਸਿਰੇ ਚੜ੍ਹ ਜਾਵੇ ਜੀ।
ਬਸ ਹਾਂ ਬਸ ਕਿਸ ਤਰ੍ਹਾਂ ਨਾ ਕਿਸ ਤਰ੍ਹਾਂ ਚੜ੍ਹ ਜਵੇ ਲੈਂਟਰ ਤਾਂ।
ਤੇ ਬਾਕੀ ਮੈਨੂੰ ਇੱਧਰ ਦਾ ਪਤਾ ਨਹੀਂ ਚਾਚੀ ਵੀ ਕਿਆ ਮਟੀਰੀਅਲ ਕਰਦੇ ਸਾਡੇ ਕਿ ਨਹੀਂ ਤਾਂ ਰੇਤਾ, ਬਜਰੀ, ਸੀਮਿੰਟ, ਇੱਟਾਂ ਵੀ ਪੱਥਰ ਆਪਣੇ ਇੱਧਰ ਹੈਗੇ ਹਨਾ, ਚਣਾਈ
ਸਾਡੇ ਸਾਡੇ ਪੱਥਰ ਸਾਡੇ ਆ ਵੀ ਕੁਛ ਤਾਂ ਮਨਜੀਤ ਵਾਲੇ ਪੱਥਰ ਉਹ ਲੈ ਲੈ।
ਹਾਂ ਉਹ ਚੱਕੋ ਜੀ। ਲਓ ਜੀ ਇੱਕ ਇੱਕ ਭੈਣ ਨੇ ਕਮੈਂਟ ਵੀ ਕਰਿਆ ਪਤਾ ਪਤਾ ਨਹੀਂ ਭਰਾ ਏ ਆਪਣੇ ਪਿਛਲੇ ਬਲੌਗ 'ਚ ਵੀ ਤੁਸੀਂ ਮਨਜੀਤ ਉਹਨਾਂ ਵਾਲਾ ਘਰ ਚਾਚੇ ਉਹਨਾਂ ਨੂੰ ਦੇ ਦਿਓ ਵੀ ਜੋ ਵੀ ਇੱਟਾਂ ਪੱਥਰ ਉਹ ਦੇ ਤੇ ਜੀ, ਪਹਿਲਾਂ ਹੀ ਕਹਿ ਤਿਆ ਤਾ ਜੀ, ਕਿਉਂਕਿ ਉਹ ਪੱਥਰ ਸਾਫ਼ ਹੈ ਜੀ ਹਨਾ, ਐਨ ਘੜਤ ਕਰੀ ਵੀ ਹੈ ਜੀ ਉਹਨਾਂ ਦੀ, ਜਿੱਕਣਾ ਇਹ ਪੱਥਰਾਂ ਦੀ ਘੜਤ ਹੈ ਨਾ ਇੱਕਣਾ ਏ।
ਹਾਂਜੀ ਹਾਂ। ਹਾਂਜੀ। ਹਾਂ
ਇਹ ਤਾਂ ਬਹੁਤ ਸੋਹਣੀ ਟੀਪ ਵੀ ਕਰੀ ਵੀ ਬਾਹਰ ਸੀਮਿੰਟ ਨਾਲ, ਇੱਕਣੀ ਕਰ ਲੈਣੀ ਚਾਚੀ ਹਨਾ।
ਹਾਂ ਇਸ ਤਰ੍ਹਾਂ ਬਸ ਇਸ ਤਰ੍ਹਾਂ।
ਜਿੱਦਾਂ ਦੇਖੋ ਜੀ ਪੱਥਰਾਂ ਦੀ ਘੜਤ ਕਰਕੇ ਗੁਣੀਏ 'ਚ ਲਾ ਕੇ ਨਾ ਬਾਹਰ ਟੀਪ ਵੀ ਕਰੀ ਵੀ ਹੈ ਸੀਮਿੰਟ ਦੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਇਹ ਮੇਰਾ ਪੁੱਤ ਖੜਿਆ ਜੀ, ਮਿਲੋ।
ਇਹ ਗਾਰੇ ਚ ਵੀ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਾਕੀ ਜੀ ਅੱਜ ਸਾਡੀ ਵਾਪਸੀ ਹੈ ਜੀ, ਅਸੀਂ ਜਾਣਾ ਘਰੇ।
ਨਾ, ਮੈਂ ਨਹੀਂ ਜਾਣਾ ਯਾਰ, ਨਹੀਂ ਜਾਣਾ ਹੈਗਾ।
ਲੈ ਦੱਸ।
ਨਾ।
ਤੇ ਗੱਲਬਾਤ ਹੈ ਇਸ ਤਰ੍ਹਾਂ ਚਾਚੀ,
ਮੈਂ ਕਿਹਾ ਇਹ ਗਾਰੇ
ਅੱਜ ਕਿਆ ਦਿਨ ਹੈ? ਅੱਜ ਕਿਆ ਦਿਨ ਹੈ?
ਸ਼ਨੀਵਾਰ।
ਸ਼ਨੀਵਾਰ ਨੂੰ ਜਾਇਆ ਨਹੀਂ ਕਰਦੇ।
ਬਹਿ ਜਾ ਉੱਥੇ ਮੰਮਾ ਕੋਲ ਨੂੰ ਬਹਿ ਜਾ। ਹਾਂ
ਗਾਰੇ ਚ ਕਰੀ ਵੀ ਆ, ਦੇਖ ਲੈ।
ਹਾਂ, ਬਾਕੀ ਚਣਾਈ ਕਿਆ ਕਰੂੰਗੇ ਚਾਚੀ?
ਗਾ-
ਸੀਮਿੰਟ ਤਾਂ ਚਲੋ ਲੈਂਟਰ ਵਾਸਤੇ ਤਾਂ ਲੈਂਟਰ ਤਾਂ ਪਾਣੀ ਪਾਣਾ ਏ, ਥੱਲੇ ਤੋਂ ਬੀਮ ਵੀ।
ਹਾਂ, ਅਸੀਂ ਮਤਲਬ ਕਿ ਸਾਡੇ ਜਿਹੜਾ ਸਾਡੇ ਪੱਥਰ ਆ ਨਾ, ਉਹ ਗਾਰੇ 'ਚ ਚਿਣ ਹੁੰਦਾ।
ਅੱਛਾ ਜੀ,
ਫਿਰ ਬਾਅਦ ਤੇ ਉਹਨਾਂ ਨੂੰ ਕੰਧਾਂ ਪਰ ਪਾਣੀ ਮਾਰ ਕੇ ਇਸ ਤਰ੍ਹਾਂ ਟੀਪ ਹੋ ਜਾਂਦੀ ਆ ਸਾਫ਼ ਕਰਕੇ।
ਵੀ ਧੋਕ ਹੈ ਜੀ।
ਹਾਂ, ਕੰਧਾਂ ਧੋ ਦੇਣੀਆਂ, ਫਿਰ ਇਸ ਤਰ੍ਹਾਂ ਸਫਾਈ ਕਰਕੇ ਫਿਰ ਪਲਸਤਰ ਟੀਪ ਕਰ ਦਿੰਦੇ ਆ, ਚਾਹੇ ਪਲਸਤਰ ਕਰ ਨਾ, ਸੀਮਿੰਟ 'ਚ ਨਹੀਂ ਬਿੰਦਰ ਹੁੰਦੀ ਇਹ, ਤੇ ਉਹ ਤਾਂ ਆਪਣਾ ਹੀ ਖਰਚਾ ਆ, ਮਤਲਬ ਕਿ ਸੀਮਿੰਟ 'ਚ ਕਰੋ।
ਹਾਂਜੀ, ਜੇ ਸੀਮਿੰਟ 'ਚ ਕਰ ਲਵਾਂ? ਹੂੰ ਹੂੰ ਸਾਡੇ ਵੀ ਪਹਿਲਾਂ ਨਾ ਜੀ, ਅੱਜ ਤੋਂ ਜਿਹੜਾ ਪਹਿਲਾਂ ਦੋ ਪਚਾਨਵੇਂ ਤੋਂ ਪਹਿਲਾਂ ਸਾਡੇ ਆਪਣੇ ਪੁਰਾਣੇ ਘਰ ਵੀ ਗਾਰੇ ਦੀ ਚਣਾਈ 'ਚ ਤੇ ਜੀ।
ਹੂੰ ਪਹਿਲਾਂ ਬਿੰਦਰ ਇੱਟਾਂ ਵੀ ਤਾਂ ਗਾਰੇ 'ਚ ਚਿਣਿਆ ਕਰਦੇ ਤੇ।
ਐਂ ਜੀ। ਹਾਂ ਹਾਂ, ਉਹੀ ਕੀ ਦੱਸੀਆਂ ਮੈਂ ਤੁਹਾਨੂੰ ਵੀ ਸਾਡੇ ਵੀ ਚਣਾਈ ਘਰ ਦੀ ਸਾਰੀ ਗਾਰੇ 'ਚ ਤੀ ਜੀ।
ਹਾਂ ਹਾਂ, ਬਾਹਰ ਤੇ ਪਲਸਤਰ ਕਰਦੇ।
ਤੁਸੀਂ ਮਿੱਟੀ ਕਹਿ ਦਿੰਦੇ ਜੀ, ਅਸੀਂ ਗਾਰਾ ਕਹਿ ਦਿੰਦੇ ਵੀ ਗਾਰਾ ਬਣਾ ਕੇ ਮਿੱਟੀ ਦਾ ਗਾਰਾ ਬਣਾ ਲੈਣਾ, ਘੋਲ ਕੇ ਪਾਣੀ ਪਾ ਕੇ ਉਹਦੇ 'ਚ ਚਣਾਈ ਕਰ ਦੇਣੀ।
ਹਾਂ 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 ਉੱਧਰ ਤੇਰਾ ਫਿਰ ਉਹਨੂੰ ਹਾਂ ਉਸ ਤਰ੍ਹਾਂ।
ਜਿੱਕਣਾ ਅਸੀਂ ਰੇਤਾ ਛਾਣਦੇ ਆਂ, ਬਜਰ ਵਿੱਚ ਉਹ ਨਾ ਹੋਇਆ ਚਣਾਈ ਵਾਲਾ ਰੇਤਾ ਛਾਣ ਕੇ ਲੱਗਦਾ।
ਹਾਂ, ਥੱਲੇ ਵੀ ਨਾ ਲੱਗਦੀ ਨਹੀਂ ਉਸ ਤਰ੍ਹਾਂ ਬਸ।
ਤੇ ਬਾਕੀ ਕੋਈ ਨਹੀਂ ਚਾਚੀ, ਘਬਰਾਈ ਨਾ, ਅਸੀਂ ਤਾਂ ਤੇਰੇ ਨਾਲ ਐ, ਠੀਕ ਹੈ ਜੀ।
ਹੋਰ ਉਹ ਤਾਂ ਹੈ ਹੀ ਆ, ਤੁਸੀਂ ਤਾਂ
ਹਾਂ, ਬਾਕੀ ਘਬਰਾਈ ਨਾ। ਇੱਕ ਮੈਂ ਹੋਰ ਗੱਲ ਲੱਗਿਆ ਤਾਂ ਪਹਿਲਾਂ ਕਰਨਾ, ਜਦ ਤੱਕ ਆਪਾਂ ਪਹਿਲਾਂ ਦੋ ਸਾਲ ਤੇ ਸਲਾਹਾਂ ਕਰੀ ਗਏ, ਜਦ ਤਾਂ ਸਲਾਹਾਂ ਹੀ ਹੋਏ ਕਰਦੀਆਂ।
ਹਾਂ।
ਜਿੱਦਣ ਆਪਾਂ ਨੇ ਟੱਕ, ਸਿਆਣੇ ਕਹੇ ਕਰਦੇ ਸਾਡੇ ਕਹਿੰਦੇ ਜੇ ਨਾ ਟੱਕ ਵੱਜ ਗਿਆ ਤਾਂ ਜ਼ਖਮ ਤਾਂ ਭਰੇ ਜਾਣਾ ਹੈ ਕਿ ਨਹੀਂ?
ਹੂੰ।
ਤੇ ਐਦਾਂ ਹੀ ਹੁਣ ਦੇਖੋ ਨਿਊਆਂ ਪੱਟਣ ਲੱਗੇ ਅੱਜ, ਤੁਸੀਂ ਕੰਮ ਸ਼ੁਰੂ ਕਰ ਲਿਆ, ਹੁਣ ਘਬਰਾਓ ਨਾ, ਪਰਮਾਤਮਾ ਦਾ ਨਾਂ ਲੈ ਕੇ ਬਸ ਸਿੱਧੇ ਚੱਲੀ ਜਾਓ।
ਜੇ ਉਹਨੇ ਹੀ ਲਾਇਆ ਇਹ ਕੰਮ ਪਰ ਉਹਨੇ ਸਿਰੇ ਚੜਾਇਆ।
ਹਾਂ, ਇਹ ਹੁਣ ਸਿਰੇ ਵੀ ਚੜੂਗਾ। ਹਾਂ, ਨਾ ਘਬਰਾਈ ਤੂੰ, ਨਾ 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 ਨਾ, ਬਸ ਉਹ ਨਾ ਭਰੋਸਾ ਕਦੀ ਤੋੜਿਓ, ਪਰਮਾਤਮਾ ਭਰੋਸਾ ਰੱਖੋ ਬਸ, ਉਹ ਤੇ ਉੱਪਰ ਨੂੰ ਕੁਛ ਨਹੀਂ ਹੈ।
ਹੋਰ ਹੋਰ ਬਾਬੇ ਪਰ ਹੀ ਆ ਭਰੋਸਾ ਬਸ। ਹਾਂ, ਉਹਨੇ ਸਿਰੇ ਚੜਾ ਦੇਣਾ। ਉਹ ਬਸ ਤੇਰੇ ਚਾਚਾ ਹੋ ਜਾਂਦਾ ਠੀਕ।
ਹਾਂ, ਚਾਚਾ ਤਾਂ ਇੱਕ ਦਿਨ ਕਹਿ ਗਿਆ ਤਾਂ ਨਹੀਂ ਅੱਜ ਤੇ ਜਿੱਦਣ ਲੇਬਰ ਆਈ ਹੈ, ਉਹ ਤੇ ਤੀਏ ਇੱਕ ਦਿਨ ਕਹਿੰਦਾ ਕਹਿੰਦਾ
ਹਾਂ, ਕਹਿੰਦਾ ਕੰਮ ਬੰਦ ਕਰ ਦੋ, ਮੈਂ ਤਾਂ ਬਿਮਾਰ ਹੋ ਗਿਆ, ਮੇਰਾ ਨੀ ਪਤਾ ਠੀਕ ਹੋਣਾ। ਕਹਿੰਦਾ ਕੰਮ ਬੰਦ ਕਰ ਦੋ। ਮੈਂ ਕੀ ਤਰ੍ਹਾਂ ਹੋਰ ਹੋਰ ਮੈਂ ਕਿਹਾ ਕਿਉਂ ਬੰਦ ਕਰ ਦਈਏ।
ਲੇਬਰ ਵਾਲਿਆਂ ਨੂੰ ਭੇਜ ਦੋ, ਘਬਰਾ ਗਿਆ ਤਾਂ ਨਹੀਂ।
ਜਦ ਉਹਦੇ ਦਰਦ ਹੁੰਦਾ ਨਾ, ਫਿਰ ਉਹਨੂੰ ਉਹ ਵੀ
ਹਾਂ, ਹੁਣ ਇੱਕ
ਹਾਂ
ਡੂੰਘੀ ਸੋਚ ਚ ਪੈ ਜਾਂਦਾ ਏ।
ਹੋਰ ਹੈ ਚਾਚੀ, ਅੱਜ ਅਸੀਂ ਸਵੇਰ ਦੇ ਕਹਿ ਰਹੇ ਨਾ ਜਾਣਾ ਜਾਣਾ, ਮੈਨੂੰ ਕਹੀ ਜਾਂਦਾ ਚਾਚਾ ਆ ਚੱਲੀਏ ਬਿੰਦਰ ਪਰਾਂ, ਆ ਚੱਲੀਏ ਪਰਾਂ।
ਹਾਂ, ਉਹਨੂੰ ਐ ਵੀ ਚੱਲ ਹੋਰ ਰਹਿ ਜੂਗੇ ਦੋ ਦਿਨ, ਛੁੱਟੀਆਂ ਨਿਆਣੇ ਆਏ ਵੇ ਆ ਬਿੰਦਰ, ਹੁੰਦਾ ਹੀ ਆ ਵੀਰੇ।
ਹਾਂ ਹਾਂ, ਬਾਕੀ ਘਬਰਾਉਣਾ ਨਹੀਂ ਚਾਚੀ, ਇਹ ਕੰਮ ਹੁੰਨੇ ਆ ਸਭ ਤੋਂ ਬੜਾ ਹੌਸਲਾ। ਮੈਂ ਤੁਹਾਨੂੰ ਦੱਸਾਂ, ਪੈਸਾ ਵੀ ਮੁੱਖ ਨਹੀਂ ਹੈਗਾ, ਜਿਹਦੇ ਕੋਲ ਸਮਝਦਾਰੀ ਹੈ, ਦਿਮਾਗ ਹੈ ਨਾ, ਇੱਕ ਹੌਸਲਾ ਏ, ਉਹ ਚਾਲੀ ਲੱਖ ਲਾਂਦਾ ਲਾਂਦਾ ਵੀ ਪੰਦਰਾਂ ਲੱਖ ਚ ਕਰ ਕਰ ਲੈਂਦਾ ਜੀ।
ਹੂੰ। ਹਾਂ ਹਾਂ ਹਾਂ। ਹੂੰ ਹੂੰ। ਹਾਂ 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 ਹਾਂ, ਇਹ ਤਾਂ ਗੱਲ।
ਬਾਕੀ ਪੈਸੇ ਜੇ ਸੋਚਦਾ ਵੀ ਮੈਂ ਪੰਜਾਹ ਲਾਣਾ, ਲੱਖ ਲਾਣਾ, ਤਾਂ ਲਾਂਦਾ ਲਾਂਦਾ ਦੋ ਵੀ ਲੱਗ ਜਾਂਦਾ ਜੀ।
ਹਾਂਜੀ ਹਾਂਜੀ
ਇਹ ਵੀ ਹੈ, ਘਬਰਾਉਣਾ ਨਹੀਂ ਹੈ ਕਿ ਨਹੀਂ?
ਹਾਂਜੀ। ਚੱਲ ਬਾਬੇ ਪਰ ਭਰੋਸਾ, ਬਾਕੀ ਤੁਹਾਡਾ ਦੁਆ ਹੈ ਸਾਰਿਆਂ ਦੀ, ਚੜ ਜਾਣਾ ਸਿਰੇ।
ਹਾਂ, ਬਸ ਬਸ ਭਰੋਸਾ ਰੱਖੋ। ਹਾਂ, ਬਸ ਅਸੀਂ ਤੇਰੇ ਨਾਲ ਹੈ, ਕੋਈ ਚੱਕਰ ਨਹੀਂ, ਫੋਨ ਮਾਰਦੀ ਹਾਜ਼ਰ।
ਹਾਂ ਹਾਂ।
ਦੇਖੋ ਜਿੰਨੀ ਕੁ ਮੇਰੇ 'ਚ ਜਾਨ ਹੈ, ਹੈਸੀਅਤ ਹੈ ਮੇਰੀ, ਠੀਕ ਹੈ ਜੀ, ਉਨੀ ਕੁ ਮਦਦ ਵੀ ਜ਼ਰੂਰ ਕਰਾਂਗੇ ਅਤੇ ਜਿੰਨਾ ਕੁ ਸਾਡੇ 'ਚ ਅਸੀਂ ਖੜ੍ਹ ਸਕਦੇ ਗਏ ਲਾ ਕੇ, ਉਹ ਤੁਹਾਨੂੰ ਕਿਸੇ ਦੇ ਵੀ ਫੋਨ ਮਾਰ ਦਿਓ।
ਹਾਂ ਹਾਂ ਹਾਂ
ਮੈਂ ਉੱਦਣ ਸਮਝ ਗਿਆ ਤਾਂ ਮੈਂ ਜਾਂ ਤੇ ਪੱਪੂ ਵੀਰ ਵੀ ਕਰ ਰਿਹਾ ਨਾ, ਔਰ ਫਿਰ ਚਾਚਾ ਕਰ ਰਿਹਾ ਫੋਨ, ਵੀ ਇਹਨਾਂ ਦੀ ਕੋਈ ਸਲਾਹ ਬਣ ਰਹੀ ਹੈ, ਇਹਨਾਂ ਲੇਬਰ ਲਾਣੀ ਹੈ। ਵੀ ਚਾਚਾ ਸੋਚੀ ਜਾਂਦਾ ਮੈਂ ਢਿੱਲਾ, ਕੰਮ ਹੋ ਗਿਆ ਬੜਾ, ਤਾਂ ਹੌਲੇ ਛਿੜ ਗਿਆ।
ਹਾਂ
ਅਜੇ ਤੁਹਾਨੂੰ ਆਪਣਾ ਲਾਲਾ ਪਿਆ ਵਾ ਵੀ ਮੇਰਾ ਮੇਰਾ ਠੀਕ ਹੋ ਜਾਵੇ ਸਰੀਰ, ਹੈਂ,
ਇਹ ਨਾ ਮੁੜ
ਹਾਂ।
ਅਜੇ ਤਾਂ ਉਹਨੂੰ ਆਪਣਾ ਹੋਇਆ ਵਾ।
ਉਹ ਤਾਂ ਹੁੰਦਾ ਹੀ ਹੈ ਬਈ, ਬੰਦੇ ਨੂੰ ਤਾਂ ਟੈਨਸ਼ਨ ਹੁੰਦੀ
ਹੋਰ ਹੋ ਹੀ ਜਾਂਦਾ ਬੰਦੇ ਨੂੰ ਵੀ ਬਿਮਾਰ
ਹਾਂ
ਆ ਵੀ ਮੈਂ ਬਿਮਾਰ ਐ, ਘਰਾਂ ਮੇਰੇ ਕੰਮ ਲੱਗਿਆ।
ਆ, ਕਿਸ ਤਰ੍ਹਾਂ ਕੰਮ ਹੋਣਾ। ਲੇਬਰ ਵਾਲੇ ਤਾਂ ਉਹੀ ਆ ਵੀ ਖੜੇ ਰਹਿੰਦੇ, ਬੈਠੇ ਰਹਿੰਦੇ ਹਨਾ, ਪੈਸਾ ਬਣਾਈ ਜਾਣਾ ਦਿਹਾੜੀ ਦਾ ਉਹਨਾਂ ਨੇ।
ਹਾਂ, ਦੇਖ ਲਓ ਆਪਾਂ ਨੇ ਫਿਰ ਮਸ਼ੀਨ ਖੜੀ ਤੀ, ਪਰਮਾਤਮਾ ਨੇ ਦੇਖ ਲਓ ਦੂਏ ਦਿਨ, ਪਹਿਲੇ ਦਿਨ ਮੈਂ ਗੱਲੇ ਕਰ ਰਿਹਾ ਜਿੱਦਣ ਇਕੱਤੀ ਤਰੀਕ ਅਸੀਂ ਆਏ ਤਾਂ ਤੀਹ ਦੀ ਸ਼ਾਮ ਨੂੰ ਹੈ, ਇਕੱਤੀ ਨੂੰ ਲੇਬਰ ਕਹਿੰਦੇ ਵੀ ਸਾਡੇ ਬੱਚੇ ਦਾ ਜਨਮ ਦਿਨ ਤਾਂ, ਪਹਿਲੀ ਨੂੰ ਕਹਿੰਦੇ ਅਸੀਂ ਹੱਥੇ ਨਹੀਂ ਲਾਣਾ।
ਹਾਂ ਹਾਂ ਹਾਂ। ਪਹਿਲੀ ਨੂੰ ਅਸੀਂ ਨਵਾਂ ਸਾਲ ਦਿਹਾੜੀ ਪਰ ਹੋਰ ਕਰਨੇ ਪੈ ਗਏ।
ਦੇਖ ਲਓ ਪਰਮਾ ਉਹ ਵੀ ਦਸ ਦਿਨ ਤੇ ਗਾਇਬ ਹੋਇਆ ਪਤਾ ਨਹੀਂ ਆਪਰੇਟਰ ਵੀ, ਦੇਖ ਲਓ ਆ ਗਿਆ ਹਨੀ, ਤੇ ਆਪਣਾ ਕੰਮ ਲੋਟ ਹੋ ਗਿਆ।
ਹੋਰ ਹੋਰ
ਦੋ ਦਿਨ ਚ ਮਾਰਿਆ ਘੜੀਸ ਕੇ ਬੰਦੇ ਵੀ ਇਕੱਠੇ ਕਰੇ।
ਹੋਰ ਚਾਰ ਹੋਰ ਕਰ ਲਏ ਦਿਹਾੜੀ ਪਰ ਖੜੇ ਪੈਰ, ਕਿਆ ਕਰਨਾ।
ਹੂੰ, ਇਹ ਵੀ ਹੈ ਜੀ।
ਉਹਦਾ ਕਿਆ ਹੈ, ਉਹਦਾ ਬੁਲਾਣੇ ਪਰ ਤਾਂ ਜਦ ਬੁਲਾਣਾ ਤਾਂ ਅਗਲਾ ਆ ਕੇ ਖੜ।
ਹੂੰ, ਜਿਹੜਾ ਮਾਲਕ ਹੈ ਜੀ ਮਸ਼ੀਨ ਦਾ, ਉਹਨਾਂ ਕਰਿਆ ਹੋਣਾ ਵੀ ਸਾ ਉਹ ਚਾਚੇ ਨੂੰ ਲੋੜ ਹੈ ਮਸ਼ੀਨ ਮੰਗਦੇ। ਤੇ ਬਾਕੀ ਕੁਛ ਵੀ ਹੈ ਬਾਈ, ਸਾਡਾ ਕੰਮ ਲੋਟ ਆ ਗਿਆ।
ਤਾਂ ਹੀ ਸਾਰੇ ਬੜੀ ਭਾਈ ਵੀ ਕਹੀ ਗਏ, ਕਾਕੂ ਵੀ ਕਹਿ ਰਿਹਾ ਉਹਨਾਂ ਨੇ ਕਿਹਾ ਵੀ ਮਸ਼ੀਨ ਗਲੇ ਕਰਾ ਲੈਂਦੇ ਪਹਿਲੇ ਹੀ।
ਇੱਕ ਹੋਰ ਵੀ ਹੈ ਜੀ। ਹਾਂ,
ਉਹ ਐ ਸੋਚਦੇ ਤੇ ਬਿੰਦਰ ਵੀ ਤਾਕੀਆਂ ਦਰਵਾਜ਼ੇ ਟੁੱਟ ਜਾਣੇ, ਚੱਲ ਬਚ ਜੂਗੇ, ਦੋ ਪੈਸੇ ਬਚ ਜੂਗੇ, ਉਹ ਪੁਰਾਣੇ ਵੀ ਕੰਮ ਆ ਜੂਗੇ ਵਿੱਚ।
ਨਾ ਨਾ ਫਿਰ ਟੁੱਟਣ ਥੋੜ੍ਹਾ ਦੇ ਅਸੀਂ।
ਹਾਂ, ਉਹ ਕਰਕੇ ਲੇਬਰ ਲਾਈ ਤੀ ਅਸੀਂ, ਪਰ ਲੇਬਰ ਦੇਖੀ ਜਮਾ ਹੀ ਢਿੱਲੀ।
ਉਹ ਲੈ ਜਦ ਅਸੀਂ ਆਏ ਤੇ ਕਿਆ ਇੱਕ ਕਿਚਨ ਢਾਇਆ ਪਤਾ ਨਹੀਂ, ਅੱਧੀ ਜਿਹੀ ਕੰਧ ਜੀ ਗੇਰੀ ਵੀ ਉਹਨਾਂ ਨੇ, ਬਸ ਕਮਰੇ ਤਾਂ ਉੱਕਣੀ ਖੜੇ ਤੇ।
ਦੋ ਦਿਨ ਤਾਂ ਹੋ ਗਏ ਤੇ ਇਹਨਾਂ ਨੂੰ ਆਏ ਵੇ ਨੂੰ।
ਹਾਂ, ਦੋ ਦਿਨ ਕਿ ਤਿੰਨ ਦਿਨ।
ਸਾਡੇ ਤੇ ਆਉਣ ਤੋਂ ਪਹਿਲਾਂ ਨਾ ਦੋ ਦਿਨ ਲਾਤੇ ਤੇ ਉਹਨਾਂ ਨੇ ਹਨਾ ਦਿਹਾੜੀ, ਉਹ ਤਾਂ ਲਾ ਗਏ। ਉਹ ਚਾਚੀ ਪੱਥਰ ਕਿਤੇ ਖਿਸਕੇ ਨਾ ਆਵੇ ਹੈਂ, ਮੈਨੂੰ ਲੱਗਦਾ ਏ ਜਿੱਕਣਾ ਮੀਂਹ ਮੂੰਹ ਪੈ ਗਿਆ।
ਨਹੀਂ ਨਹੀਂ, ਇਹ ਨਹੀਂ ਆਉਂਦਾ ਬਿੰਦਰ, ਇਹ ਨਹੀਂ ਛੁੱਟਦਾ ਹੈ। ਕਿਆ ਨਹੀਂ ਨਹੀਂ ਇਹ ਨਾ ਨਾ।
ਇਹ ਮੈਂ ਪਿਛਲੇ ਮੇਲੇ ਤੇ ਦੇਖ ਰਹੀ ਇਹਨੂੰ।
ਅੱਛਾ, ਉਹ ਤਾਂ ਐਂ ਟੰਗਿਆ ਵਾ, ਉਹ ਦੇਖੋ, ਉਹ ਦੇਖੋ ਜੀ ਲੈਂਟਰ ਦੇ ਲਾਂ।
ਹੋਰ ਹੋਰ ਇਹ ਤਾਂ ਛਡਾ ਕੇ ਕਰਨਾ ਪੈਣਾ, ਤੋੜ ਕੇ ਢੰਗ ਨਾਲ ਚੱਕਣਾ ਪੈਣਾ, ਨਹੀਂ ਕੰਧ 'ਚ ਵੱਜਿਆ ਤਾਕੀ ਤੋੜ ਦੂਗਾ ਅੱਗੇ ਸ਼ੀਸ਼ੇ।
ਅੱਛਾ ਜੀ। ਹੂੰ, ਮੈਂ ਤਾਂ ਕਹਿੰਦਾ ਤਾਂ ਵੀ ਉਰੇ ਖੜੇ
ਹਾਂ ਹਾਂ।
ਨਾ ਕੋਈ ਸ਼ੀਸ਼ਾ।
ਖੜੇ ਦੀ ਮੇਰੀ ਨਿਗਾਹ ਪੈ ਗਈ ਵੀ ਜਿੱਕਣਾ ਐ ਤੁਸੀਂ ਬੈਠੇ ਹੋਏ ਮਸਤੀ 'ਚ ਕੰਮ ਕਰਦੇ ਹੋ, ਉਹ ਕਿਤੇ ਰੁੜਿਆ ਵਾ ਉੱਪਰ ਤੇ ਉਰੇ ਤੱਕ ਆਊਗਾ ਉਹ, ਉਹ ਲੱਕੜੀਆਂ ਪਰ ਵੱਜ ਕੇ ਉਹਨਾਂ ਉਰਾਂ ਨੂੰ ਆਉਣਾ ਏ, ਪਰ ਪੱਥਰ ਭਾਰਾ ਹੋਇਆ ਫਿਰ ਉੱਥੇ ਹੀ ਰੁਕ ਜਾਊਗਾ।
ਨਾ ਨਾ। ਹਾਂ, ਇੱਧਰ ਨੂੰ ਆਉਣਾ ਉਹਨੇ। ਦੇਖਦੇ ਆ ਮਿਸਤਰੀਆਂ ਤੇ ਕਦੇ ਕਢਾਉਂਗੇ ਇਹਨੂੰ।
ਹੂੰ, ਕਢਾ ਦਿਓ ਜੀ, ਆਹ ਰਿਸਕ ਨਾ ਰੱਖਿਓ, ਕਿਉਂਕਿ ਥੱਲੇ ਵੀ ਪੱਥਰ ਏ ਉਹਦੇ।
ਹਮ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਜਿਸ ਤਰ੍ਹਾਂ ਉਹ ਲੈਂਟਰ ਨੂੰ ਵੀ ਉਹ ਹੋਈ ਗਿਆ ਨਾ, ਉਹ ਵਿੱਚ ਨਿਕਲੀ ਗਿਆ ਕਸ- ਉਹ ਨਾ ਹੇਠਾਂ ਗਿਰ ਜਾਣਾ ਵੈਸੇ।
ਹੂੰ, ਤੇ ਹੋਰ ਫਿਰ ਹੁਣ ਐ ਕਰੀਏ ਚਾਚੀ, ਬਣ ਗਏ ਆਹ ਖਿਚੜੀ
ਹੁਣ ਤਾਂ ਨਹੀਂ ਗਿਰਦਾ।
ਹਾਂ ਬਣ ਗਈ।
ਬਣ ਗਈ, ਫੇ ਆਪਰੇਟਰ ਦਾ ਲੈ ਕੇ ਜਾਣਾ, ਲਿਆ ਮੈਨੂੰ ਪਾ ਕੇ ਦੋ ਉਹਦੀ।
ਹਾਂ, ਹੁਣ ਆਪਰੇਟਰ ਨੂੰ। ਹਾਂ, ਹੁਣ ਆਪਰੇਟਰ ਨੂੰ।
ਫਿਰ ਲਓ ਜੀ, ਹੁਣ ਬਣੇ ਰਹੋ ਤੁਸੀਂ ਨਾਲ, ਤੁਹਾਨੂੰ ਉੱਧਰ ਵੀ ਦਿਖਾਣਾ।
ਮੈਂ ਹਰ ਡਿੰਪਲ ਵੀ ਆਂਦੀ ਆ।
ਹਾਂ ਆ ਜਾਓ, ਮੈਂ ਕਿਹੜਾ ਕਿਹਾ।
ਆ ਉਹ ਲਿਆਈਏ ਕਰਕੇ ਹੇਠਾਂ ਤੇ।
ਹਾਂ, ਜਿਹੜਾ ਜੀ ਹੁਣ ਕੋਈ ਹੋਰ ਕੰਮ ਕਰੂੰਗੇ ਅੱਗੇ, ਮਨਜੀਤ ਨੇ ਜਾਣਾ ਇੱਧਰ ਨੂੰ ਉਤਰਨਾ ਥੱਲੇ ਨੂੰ, ਕਿਆ ਕਹਿੰਦੇ ਥੱਲੇ ਨੂੰ?
ਆਦਾ ਅਰਬੀ।
ਹਾਂ, ਉਹ ਇਹਨੂੰ ਨਾ ਥੱਲੇ ਨੂੰ ਤਾਰ ਦੇ ਚਾਚੀ, ਐਂ ਕਰ ਚਾਚੀ, ਅੱਜ ਨਾ ਇਹਨੂੰ ਗੱਲਾਂ ਜਿਹੀਆਂ ਮੈਂ ਪਾ ਕੇ ਨਾ ਇਹਨੂੰ ਹੇਠਲੇ ਖੇਤ ਦਿਖਾ ਕੇ ਲਿਆ ਹੇਠ ਤੱਕ।
ਹੂੰ।
ਕਾ ਕਹਿੰਦਾ ਮੈਂ ਤਾਂ ਦੇਖੀ ਫਿਰ।
ਸਾਰੇ ਘੁੰਮੇ ਵੇ
ਨਾ ਦੁਬਾਰਾ ਤਾਂ ਦੇਖਿਆ ਹੁਣ, ਹੁਣ ਤਾਂ ਦੇਖਿਆ। ਮੈਂ ਤਾਂ ਦੇਖਿਆ ਤਾਂ ਇੱਕ ਵਾਰੀ ਜਾਂ ਪਹਿਲਾਂ ਆਏ ਤੇ ਜਾਗਾਂ ਪੈਂਦੀ ਤੀਆਂ।
ਉਹ ਤਾਂ ਵੀ ਹੇਠਾਂ ਤੱਕ ਦੇਖ ਕੇ ਆਈ ਵੀ ਮੈਂ ਤਾਂ ਉੱਥੇ ਤੱਕ ਹੀ ਗਈ ਵੀ।
ਅੱਛਾ, ਉਹ ਬਾਈ ਹੁਣ ਭੁੱਲ ਗਈ ਨਾ ਤੂੰ ਗੱਲ, ਤਾਂ ਮੈਂ ਹੋਰ ਕਰਦਾ ਨਾ ਚਾਚੀ ਵੀ ਹੁਣ ਇਹਦਾ ਹੁਣ ਚੈੱਕ ਕਰੋ ਮਨਜੀਤ ਦਾ ਸਰੀਰ ਕਿਸ ਤਰ੍ਹਾਂ ਰਿਹਾ ਵਾ, ਵੀ ਦੇਖੋ ਵੀ ਥੱਕਦੀ ਤਾਂ ਨਹੀਂ ਹਨਾ?
ਘੁੰਮੇ ਆਣਾ ਇਹਨੇ, ਹੁਣ ਵੀ ਘੁੰਮੇ ਆਣਾ ਐ ਨਹੀਂ ਆ।
ਨਹੀਂ, ਬੈਠ ਬੈਠ ਜਾਊਗੀ, ਬੈਠ ਬੈਠ ਆਊਗੀ।
ਹਾਂ, ਬੈਠ ਬੈਠ ਜਾਊਗੀ ਜਦ ਦੱਸ ਉਹ ਉੱਥੇ ਤੱਕ ਜਾਇਆ ਵੀ
ਉਹ ਮੈਂ ਜਾਣਦਾ ਏ ਜੋਹੜ ਜੀ ਨੂੰ ਇੱਕ ਵਾਰੀ ਜਾਣੇ ਮੱਥਾ ਟੇਕਣਾ, ਜੇ ਘਰਾਂ ਨੂੰ ਵੀ ਚਲੇ ਜਾਂਦੇ ਨਾ ਜੀ, ਫੇਰ ਇੱਧਰ ਤੇ ਉਤਰਾਈ ਆ, ਉੱਧਰ ਤੇ ਆਣਾ ਜਾਂ ਥੱਲੇ ਤੇ ਉਹ ਵੀ ਚੜਾਈ ਓ ਐ।
ਉਹ ਚੜਾਈ ਹੈ। ਮੈਂ ਡੂੰਗਾ ਹੱਥ ਦੇ ਖਿਚੜੀ। ਉਹ ਸੜਕ ਹੈ,
ਚਲੋ ਠੀਕ ਹੈ ਜੀ, ਹੁਣ ਤੁਸੀਂ ਨਾਲ ਬਣੇ ਰਹੋ, ਅਸੀਂ ਚੱਲਦੇ ਆਂ ਖਾਣਾ ਦਾਣਾ ਲੈ ਕੇ ਜੀ।
ਸੜਕ ਹੈ ਹੇਠਾਂ ਨੂੰ।
ਹਾਂ, ਤੇ ਬਾਕੀ ਨਾ ਚੱਲ ਚੱਲੀਏ ਮਨਜੀਤ, ਬਾਕੀ ਉੱਧਰ ਵੀ ਦਿਖਾ ਦਿੰਦੇ, ਤੁਸੀਂ ਹੁਣ ਨਾਲ ਬਣੇ ਰਹੋ, ਉੱਧਰ ਵੀ ਦਿਖਾ ਦਿੰਦੇ ਵੀ ਕਿਆ ਕੰਮ ਚੱਲ। ਉਹ ਦੇਖੋ ਜੀ, ਉੱਪਰ ਇੱਕ ਬੰਦਾ ਚੜਿਆ ਵਾ, ਦਿਖਦਾ ਤੁਹਾਨੂੰ ਦਰਖਤ ਤੇ? ਇਹ ਦੇਖੋ ਜੀ, ਇਹ ਦਰਖਤ ਛਾਂਗ ਕੇ ਹਟਿਆ ਜੀ, ਇਹ ਸਾਰਾ ਹੀ ਲਾਸਟ ਵਾਲੀ ਟਾਹਣੀ ਵੱਢ ਕੇ ਆਇਆ ਹੁਣ। ਦੇਖੋ ਜੀ, ਹੈ ਕਿੰਨੀ ਉਚਾਈ ਤੇ ਚੜਿਆ ਵਾ। ਤੇ ਬਾਈ ਅੱਜ ਬੱਦਲੇ ਹੋਰ ਤਰ੍ਹਾਂ ਹੋਇਆ ਵਾ ਹਨੀ, ਡੱਬੀਦਾਰ ਜਾਂ ਦੇਖ ਕਿਸ ਤਰ੍ਹਾਂ ਹੋਇਆ ਵਾ ਹਨਾ ਮਨਜੀਤ? ਆਹ ਦੇਖੋ ਜੀ ਅੱਜ ਦਾ ਵਿਊ, ਬੱਦਲ ਬੱਦਲਬਾਈ ਦੱਸੀ ਵੀ ਹੈ।
ਬੱਦਲਵਾਈ ਸੀ ਵਿੱਚ ਵਿੱਚ। ਨਾ ਮੈਂ ਵਿੱਚ ਵਿੱਚ ਬੱਦਲਵਾਈ ਜੀ ਹੋ ਜਾਂਦੀ, ਧੁੱਪ ਨਿਕਲ ਜਾਂਦੀ।
ਆਹ ਦੇਖੋ ਜੀ, ਹੈ ਜੀ। ਚਲੋ ਠੀਕ ਹੈ ਜੀ, ਮਿਲਦੇ ਹਾਂ ਉੱਧਰ ਜਾ ਕੇ ਜੀ ਤੁਹਾਨੂੰ। ਬੈਰਿੰਗ ਟੁੱਟ ਗਿਆ, ਚੱਕਾ ਨਿਕਲ ਗਿਆ, ਗਿਰ ਗਿਆ ਜੀ। ਲਓ ਜੀ, ਫਿਰ ਆਪਾਂ ਆ ਗਏ ਆਪਣੀ ਵਰਦੀ 'ਚ। ਇਹ ਆਪਾਂ ਨੇ ਸਫਾਈ ਕਰ ਲਈ, ਦੋਏ ਬੈਰਿੰਗ ਟੁੱਟ ਗਏ ਜੀ, ਅੰਦਰਲਾ ਹੀ ਬਾਹਰਲਾ ਵੀ। ਇਹ ਦੇਖੋ ਜੀ, ਇਹ ਚੈਕਨਟ ਹੈ ਨਾ ਜਿਹੜਾ, ਅੰਦਰਲਾ ਬੈਰਿੰਗ ਤਾਂ ਜਮੇ ਹੀ ਟੁੱਟ ਗਿਆ ਜੀ, ਤੇ ਜਿਹੜਾ ਬੜਾ ਬੈਰਿੰਗ ਤਾਂ ਜੀ ਉਹਦੀ ਇੱਕ ਗੋਲੀ ਨਿਕਲ ਗਈ।
ਮਿਲ ਗਏ।
ਉਹ ਠੀਕ ਹੈ ਜੀ। ਆ ਦੇਖੋ, ਇਹ ਵੀ ਜੀ ਜਾਲੀ ਖਰਾਬ ਹੋ ਗਈ ਜੀ, ਇੱਕ ਗੋਲੀ ਉੜ ਗਈ। ਤੇ ਚਲੋ ਹੁਣ ਕਰਦੇ ਹਾਂ ਇਹਦਾ ਕੋਈ। ਬਸ ਠੀਕ ਹੈ, ਮੈਂ ਕੱਢਦਾ ਚਾਚਾ, ਆ ਗਈ ਕਹਾਣੀ ਲੋਟ ਵੀਰ, ਮੈਂ ਕੱਢਦਾ। ਲੈ ਬਈ ਜੱਸ ਕਰਨ।
ਨਹੀਂ ਚਾਚੇ, ਤੁਸੀਂ ਚੱਲੀ ਪੈਣਾ ਪੱਟੇ ਹੈ ਹੈ ਚਾਚੇ, ਪੱਟੇ
ਹਾਂ ਹਾਂ
क्या
ਚੱਲੀ ਪੈਣਾ ਤੁਸੀਂ।
ਹਟੀ ਮਾੜਾ, ਕੱਪ ਫੁੱਲ ਗਿਆ ਨਾ ਵਿੱਚ, ਕੌਣ ਦਾਗੀ ਹੋ ਗਈ ਆਹ ਬੈਰਿੰਗ ਕੌਣ ਤਾਂ ਪੈਂਦੀ ਹੁੰਦੀ ਹੈ।
क्या बटे? अच्छा,
ਤੁਰ ਪਿਆ, ਤੁਰ ਪਿਆ। ਉਹ ਇੱਥੇ ਹੀ ਘੁੰਮਣ ਲੱਗ ਗਿਆ, ਤਾਂ ਹੀ ਗਰਮ ਹੋ ਲਿਆ ਨਾ। ਵਜਨ ਹੁੰਦਾ ਨਾ ਇਹਦੇ ਚ ਤਾਂ, ਪੂਰਾ ਟੱਕਰ ਬਣਾ ਲਈ।
कई दिन का था भंडा है ना।
ਤੇ ਥੋੜਾ ਵੀ ਹੋਰੇ ਪਾਸੇ ਨਹੀਂ ਜਾਂਦਾ ਮਾਰੇ। ਕਿਲੋ ਵਾਲਾ ਚੱਲਣਾ ਹਨਾ, ਕਿਲੋ ਦੇ ਤਾਂ ਉੱਪਰ ਹੈ ਨਾ। ਤੂੰ ਤਾਂ ਪਿੱਛਾ ਹੋ ਜਾ, ਉਹ ਨਾ ਕਰੀ ਜਾ ਬੁੱਗੇ ਕਰਨ ਪਿੱਛਾ ਨਹੀਂ।
ਨਿਕਲਦਾ।
ਹਾਂ ਤੁਰ ਪਿਆ, ਮੂੰਹ ਕਰ ਲੈ ਮੂਹਰੇ।
ਹੈ ਜੀ।
ਹਾਂ
ਹਾਂ,
ਚੱਲ ਬਣਾ ਫੱਟੇ ਤੱਕ ਦੇ।
ਜਾਣਾ ਹੀ ਪੜਨਾ ਵੀ।
ਹੂੰ, ਮਲਬਣਾ ਕਰ ਲੂੰ ਥੋੜਾ।
ਕੌਣ ਕੱਢ ਕੇ ਦੇ ਦਿੰਦੇ, ਨਾਲੇ ਦੇਖ ਕੇ ਲਿਆਊਗਾ ਮਿਲਾ ਕੇ।
ਫੱਟੇ ਹੈ ਕੌਣ? ਦੇਖਣੀ ਪੈਣੀ ਸਟੋਰ,
ਕਰਨ ਪਿੱਛਾ ਹੋ ਜਾ, ਇਹਦੀ ਡੰਡੀ ਲੰਬੀ ਐ।
ਦੇਖਣੀ ਪੈਣੀ ਨਾ। ਪਿੱਛੇ ਤੋਰਾ। ਨਹੀਂ, ਮਸ਼ੀਨ ਕਰ ਦੂੰ ਅੱਗੇ ਪਿੱਛੇ।
ਹੂੰ
मशीन हाँ साइड में कर दो, फिर सही रहेगा ना।
ਆ ਗਿਆ ਕੋਈ ਕਾਰ ਤੇ ਦਾ।
मोटर से हाँ साइड।
ਚੱਕੀ ਜੇ ਤੇ ਪਤਾ ਨਹੀਂ ਕੋਈ ਨਾ।
ਬਾਹਰ ਜਾ ਕੇ ਵੀ ਚਲਾਣੇ ਨਾ ਇੱਕ ਉੱਪਰ ਤੇ ਨਾ ਕੋਈ ਗੇਰੀ ਜਾਈ। ਗੇਰਿਆ ਕੁਛ ਮਿੱਟੀ ਜਿਹੀ ਮੈਨੂੰ ਲੱਗਿਆ ਕੋਈ ਕਰਦਾ ਨਹੀਂ।
ਨਹੀਂ ਨਹੀਂ,
ਆ ਦੇਖ ਕਿੱਥੇ ਚੱਲ ਜੂਗਾ ਆਪੇ।
ਦੱਸਿਆ ਮਾੜਾ ਜਿਹਾ।
ਤਿੜਕਲ ਵੀ ਲਿਆ। ਆ ਦੇਖ ਗਰਮ ਹੋ ਕੇ ਘੁੰਮ ਗਿਆ ਤਾਂ ਥੋਏ।
ਹੂੰ,
ਆ ਦੇਖ ਇੱਧਰ ਇਹਦਾ ਨੰਬਰ ਹੁੰਦਾ ਤਾਂ ਕੱਢ ਕੇ ਦੇ ਰਿਹਾ ਤੈਨੂੰ।
ਕਿੰਨਾ ਨੰਬਰ ਹੈ?
ਪੰਜਾਹ ਤੇਰਾਂ ਦਸ, ਪੰਜਾਹ ਤੇਰਾਂ ਉਣੰਜਾ ਆਉਣਾ ਸਾਡੇ ਟਰੈਕਟਰ ਵਾਲਾ ਹੀ। ਪੰਜਾਹ ਤੇਰਾਂ ਉਣੰਜਾ। ਆ ਵੀਹ ਸਤਾਈ ਕਿਆ ਕਰਿਆ ਵਾ ਮੂਹਰੇ ਟਿਮਕਣ ਨਹੀਂ। ਪੰਜਾਹ ਤੇਰਾਂ ਦਸ ਕੱਪ ਹੈ, ਪੰਜਾਹ ਤੇਰਾਂ ਉਣੰਜਾ ਬੈਰਿੰਗ ਹੈ। ਠੀਕ ਹੈ, ਇਹੀ ਆਇਆ ਹੁਣ ਜੌਂਡੀਅਰ ਨੂੰ ਵੀ ਮੂਹਰੇ।
ਇਹ ਇਹ ਗੋਲੀ ਪੜੀ ਵੀ।
ਉਹ ਗੋਲੀਆਂ ਕਿਸੇ ਦੀਆਂ।
<laughs> उसको नहीं लगने लगे, अब नया लगे उसमें।
ਕਿਆ ਕਰੂੰਗੇ ਹੁਣ? ਬੜਾ ਰਹਿ ਗਿਆ, ਬੜਾ ਬੱਤੀ ਦੋ ਸੌ ਅੱਠ ਨਾ ਹੋਵੇ। ਹਾਂ ਪੰਜਾਹ ਤੇਰਾਂ ਉਣੰਜਾ ਕੱਪ ਤਾਂ ਠੀਕ ਹੈ, ਤੈਂ ਉਹ ਨੰਬਰ ਲੈ ਕੇ ਵੀ ਆਣਾ।
ਨਹੀਂ, ਬੜਾ ਕਾਹਨੂੰ ਕੱਢਣ, ਬੜਾ ਤਾਂ ਠੀਕ ਹੈ ਸਾਡਾ। ਕਿਆ ਜੀ ਬੈਰਿੰਗ?
ਹਾਂ ਤੈਨੂੰ ਨੰਬਰਾਂ ਦਾ ਪਤਾ ਤਾਂ ਦੇ ਰਿਹਾ ਮੈਂ ਇਹ। ਐਂ ਕਿਆ ਟੋਲ ਕੇ ਤੂੰ ਕਿਆ ਚੱਕ ਲਿਆਉਂਗਾ, ਤੈਂ ਲਿਆਣੀ ਟੋਲ ਕੇ ਚੱਲਦੇ ਪੁਰਾਣੇ। ਲੈ ਲਓ ਜੀ, ਇਹ ਆ ਗਏ ਜੀ ਦੋ ਬੈਰਿੰਗ, ਇਹ ਕੰਪਨੀ ਦੇ ਲਿਆਂਦੇ ਜੀ। ਲਓ ਦੇਖ ਲਓ ਜੀ, ਹਿਮਾਚਲ 'ਚ ਵੀ ਮੈਂ ਕੰਮ ਕਰਨ ਲੱਗ ਗਿਆ ਜੀ, ਮੈਂ ਉਰੀ ਰਹਿਣ ਲੱਗ ਜਾਣਾ। ਚਾਚੇ ਤੂੰ ਮੈਨੂੰ ਨਾ ਉਰੀ ਕੰਮ ਕੁੰਮ ਦਵਾਈ ਜਾ। ਹੈਂ, ਇੱਕ ਆਪਾਂ ਨਾ ਉਹ ਉੱਥੇ ਜਾ ਕੇ ਬਡੈਰੀ ਬੋਰਡ ਲਾ ਆਉਂਦੇ ਅੱਡੇ ਲਾਗ। Diesel engine, tractor, ਆਲ ਜੇਸੀਬੀ ਮਸ਼ੀਨਾਂ, ਕੋਈ ਵੀ ਰਿਪੇਅਰ ਦਾ ਕੰਮ ਹੈ। ਤੇਰਾ ਦੇ ਦੇਣਾ ਚਾਚਾ ਨੰਬਰ ਮੈਂ ਹਨਾ ਬੋਰਡ ਪਰ, ਫਿਰ ਮੈਂ ਲੰਘ ਜਾਣਾ ਪੰਜਾਬ ਨੂੰ ਹਨੀ। ਬਾਪੇ ਤੈਨੂੰ ਫੋਨ, ਤੂੰ ਕਿਆ ਕਹੂੰਗਾ ਫਿਰ?
ਹਾਂ, ਬੋਲੋ ਮਿਸਤਰੀ ਆ ਗਿਆ।
ਆਊਗਾ ਖੜਾ ਜੋ ਹੈ। ਤੇ ਲਓ ਜੀ ਮੁੰਡਾ ਜਾ ਕੇ ਆਪਰੇਟਰ ਲਿਆਇਆ ਜਾ ਕੇ ਬੈਰਿੰਗ। ਇਹ ਹੈ ਜੀ ਗਰੀਸ। ਲਓ ਜੀ ਹੁਣ ਲੱਗੇ ਅਸੀਂ ਫਿੱਟ ਕਰਨ। ਤੇ ਇਹ ਜਿਹੜਾ ਛੋਟਾ ਬੈਰਿੰਗ ਟੁੱਟਿਆ ਨਾ, ਇਹ ਸਾਡੇ ਟਰੈਕਟਰਾਂ 'ਚ ਵੀ ਪੈਂਦਾ ਏ, ਜੌਂਡੀਅਰ 'ਚ ਆਉਂਦਾ, ਹੁਣ ਹੋਲੈਂਡ 'ਚ ਵੀ। ਪੰਜਾਹ ਤੇਰਾਂ ਉਣੰਜਾ ਉਹ ਪਿਆ, ਉਹਨੂੰ ਗਰੀਸ ਲਾਤਿਆ ਮੁੰਡੇ ਨੇ। ਤੇ ਲਓ ਜੀ ਹੁਣ ਲੱਗੇ ਫਿੱਟ ਕਰਨ। ਬਾਈ ਸੀਲ ਕਿੱਥੇ ਐ?
ਸੀਲ ਅੰਦਰ ਆ ਭਾਈ।
ਚੱਕੋ ਕੱਢੋ ਸੀਲ ਵੀ। ਚੈੱਕ ਨਟ, ਚੈੱਕ ਨਟ ਨੂੰ ਚਾਹੇ ਉਰੀ ਰੱਖ ਦੇ, ਦੇਖੀ ਇੱਥੇ ਕੱਢ ਕੇ ਉੱਪਰ ਬਸ ਹੈ। ਤੇ ਇਹਦੇ ਵਾਲੀ ਜਿਹੜੀ ਕੋਲੀ ਐ, ਮੇਰੇ ਗੱਲ ਟਾਇਰ ਜਦ ਮੈਂ ਚੈੱਕ ਨਟ ਲਾ ਜਾਣਾ ਕਸਣ, ਫਿਰ ਤਾਂ ਉਹ ਕੋਲੀ ਸਾਫ਼ ਕਰਕੇ ਕੱਪੜਿਆਂ ਗੱਲ ਉਹ ਵੀ ਗਰੀਸ ਭਰ ਕੇ ਉਹਦੇ ਬਰਾਬਰ ਜੀ ਕਰਕੇ।
ਹੂੰ, ਹਾਂਜੀ।
ਹਾਂ ਉਹਦੇ ਨਟ ਸਾਂਭ ਲਏ ਤੇ
ਆ ਨਟ ਅੰਦਰ ਭਾਈ ਜੀ।
ਬਸ ਤੂੰ ਉਹ ਕੱਢ ਵਿੱਚ ਤੇ ਪਹਿਲਾਂ ਸੀਲ, ਬਾਕੀ ਪ੍ਰੋਸੀਜਰ ਸਾਰਾ ਬਾਅਦ ਚ ਹੋਊਗਾ। ਲਓ ਜੀ ਮੈਂ ਬੰਦੇ ਵੀ ਬਹੁਤ ਬੁਲਾ ਲਏ ਟਾਇਰ ਚੱਕਣੇ ਨੂੰ। ਟਾਇਰ ਤਾਂ ਇਹਨਾਂ ਤੇ ਚਕਵਾ ਕੇ ਚੜਾ ਕੇ ਨਾ ਬਸ ਜਦੀ ਬੈਰਿੰਗ ਟੋਕ ਕੇ ਮੈਂ ਬਾ ਚੈੱਕ ਨਟ ਲਾ ਲੈਣਾ, ਬਾ ਫਿਰ ਢਿੱਲ ਕੱਢ ਦੇਣੀ।
ਲਓ ਜੀ, ਅੱਜ ਇਹ ਨਹੀਂ ਤਾਂ ਜੀ ਅੱਜ ਸਵੇਰੇ ਕਰ ਦੇਣੀ ਤੀ ਜੀ ਫਿੱਟ, ਕੱਲ ਵੀ ਪੱਟਿਆ ਗਏ ਤੇ ਲੈਣ।
ਹੋ ਗਿਆ ਸਭ।
ਇਹਨਾਂ ਦਾ ਗੋਦਾਮ ਹੈ ਉੱਥੇ, ਕਹਿੰਦੇ ਵੀ ਕਿਉਂਕਿ ਬਾਈ ਕੋਲ ਦੋ ਜੋ ਜੇਸੀਬੀ ਮਸ਼ੀਨਾਂ ਹਨਾ ਚਾਚਾ, ਤੇ ਟੀਪਰੀਆਂ ਵੀ ਹੈ ਕਿੰਨੇ?
ਹੂੰ ਹੂੰ ਦੋ
ਦੋ ਟੀਪਰ ਹਨਾ। ਜੋ ਜੇਸੀਬੀ ਮਸ਼ੀਨਾਂ ਕਿੰਨੀਆਂ?
ਤਿੰਨ।
ਤਿੰਨ ਹੈ ਜੀ।
ਤਿੰਨ। ਤੇ ਇਹਨਾਂ ਨੇ ਗਡਾਊਨ ਬਣਾਇਆ ਵਾ ਬੈਰਿੰਗ। ਫਿਰ ਇਹ ਨਵੀਂ ਕਿੰਨੀ? ਇਹ ਵੀਹ ਮਾਡਲ, ਉੱਨੀ ਹੋਣੀ ਵੀਹ, ਤੇ ਨਵੀਆਂ ਹੀ ਆ ਜੀ।
ਇਹਦਾ ਵੀਹ ਮਾਡਲ।
ਚਲੋ ਇੰਨਾ ਕੰਮ ਨਹੀਂ ਕੱਢਦੀਆਂ ਜੇ ਮੇਨਟੇਨੈਂਸ ਦਾ, ਨਹੀਂ ਤਾਂ ਇਹ ਬਹੁਤ ਉਲਝਾ ਲੈਂਦੀਆਂ, ਕਦੀ ਪੈਪ ਪਾੜ ਦਿੰਦੀਆਂ ਜੇ ਪੁਰਾਣੀ ਹੁੰਦੀ, ਕਦੇ ਕੁਛ ਕਦੇ ਕੁਛ। ਤਾਂ ਚਲੋ ਫਿਰ ਵੀ ਇਹ ਬੈਰਿੰਗ ਫਿਰ ਕਿੱਥੇ ਲੈ ਕੇ ਆਇਆ?
ਮੈਂ ਤਾਂ ਜੀ ਬੱਦੀ ਤੇ।
ਬੱਦੀ ਤੇ ਮੈਂ ਲਿਆਇਆ ਹੈ। ਠੀਕ, ਚਲੋ ਠੀਕ ਹੈ ਜੀ, ਮੈਂ ਮਾੜਾ ਫਿਰ ਬਾਅਦ ਚ ਦਿਖਾਣਾ, ਹੁਣ ਕਰ ਦਈਏ ਫਿੱਟ। ਮੇਰੇ ਕੋਲ ਨਾ ਮੇਰਾ ਆਪਰੇਟਰ ਨਹੀਂ ਨਾ ਜੀ ਹੈਗਾ, ਕਰਨ ਆਇਆ ਨਹੀਂ, ਨਹੀਂ ਤਾਂ ਉਹਨੇ ਫੋਨ ਫੜ ਲੈਣਾ ਤਾਂ ਨਹੀਂ, ਚਾਚਾ ਫੜ ਨਹੀਂ ਸਕਦਾ,
ਠੀਕ ਹੈ, ਪੁੱਠਾ ਜੀ।
ਚੱਲਣਾ ਨਹੀਂ। ਚਲੋ ਠੀਕ ਹੈ ਜੀ, ਮੈਂ ਕਰਦਾ ਫਿੱਟ ਹੁਣ ਦਸ ਮਿੰਟ ਮਾਰ ਕੇ। ਹੋ ਗਈ ਜੀ ਫਿਟਿੰਗ ਆਪਣੀ, ਕਰਤੀ ਸਮਾਪਤੀ ਅਸੀਂ। ਤੇ ਹੁਣ ਬਾਈ ਕਹਿੰਦਾ ਅੱਜ ਮੈਂ ਰਾਤ ਲਾਉਂਗਾ ਤੇ ਫਿਰ ਹੁਣ ਸ਼ਾਮ ਨੂੰ ਚਲਾਉਂਗਾ ਹੈਂ, ਵੀ ਉਰੇ ਦਾ ਨਿਬੇੜ ਦੂੰਗਾ।
ਬਾਹਰ ਨੌ ਦਸ ਵਜੇ ਤੱਕ। ਹੋ ਰਿਹਾ।
ਬਾਅਦ ਜਿਹੜੇ ਦੋ ਤਿੰਨ ਘੰਟੇ ਲੱਗਦੇ ਲਾ ਦੇ ਯਾਰ ਦੱਬ ਕੇ, ਉਹ ਡੰਗਾ ਜਿਹਾ ਢਾਣਾ ਬਸ। ਹੁਣ ਕਿਹੜਾ ਨਾਲੇ ਹੁਣ ਕਿਹੜਾ ਲੇਬਰ ਦੀ ਲੋੜ ਹੈ ਹਨਾ, ਤੈਂ ਭਰ ਭਰ ਕੇ ਸਣਾ ਮਿੱਟੀ ਇੱਧਰ ਕੱਢ ਦੇਣੀ।
ਨਹੀਂ ਨਹੀਂ ਨਹੀਂ, ਸਭ ਇੱਧਰ ਸਿੱਟਣੀ ਸੀ ਬਾਹਰ।
ਠੀਕ ਹੈ, ਚਲੋ ਲੋ ਜੀ, ਚੱਕਾ ਫਿੱਟ ਕਰਤੇ ਆ। ਜੇ ਬਾਈ ਸਾਨੂੰ ਗੁਣ ਹੈ ਸਾਡੇ ਕੋਲ ਜਿੰਨਾ ਕੁ ਹੈ, ਉਰਾ ਆਨੇ ਅਸੀਂ। ਇੱਕ ਵਾਰੀ ਉਹ ਮੋਟਰਸਾਈਕਲ ਦੀ ਜਿਹੜੇ ਬਾਈ ਆਪਣੇ ਪੱਥਰ ਤੋੜਨ ਆਨੇ ਆ, ਉਹਨਾਂ ਦੀ ਚੈਨ ਟੁੱਟ ਗਈ ਤੀ, ਉਹ ਗੱਠੀ ਤੀ। ਵੀ ਯਾਰ ਸਾਡੇ ਕੋਲ ਹੈ, ਸਾਡਾ ਕਿਹੜਾ ਕੋਈ ਘਸ ਜਾਣਾ ਨਾ, ਮੇਰਾ ਦਿਮਾਗ ਘਟਿਆ ਨਾ ਘਸਿਆ, ਹੱਥ ਘਸੇ। ਕੰਮ ਹੈ ਕੰਮ ਉੱਥੇ ਵੀ ਕਰਦੇ ਤੇ ਉਰੇ ਕਰਤੇ ਆ। ਸ਼ਾਮ ਦਾ ਵਿਊ ਚੈੱਕ ਕਰੋ ਜੀ, ਅੱਜ ਵੀਰਵਾਰ ਹੈ ਜੀ, ਚਾਚੇ ਉਹਨੇ ਰੋਕ ਲਿਆ, ਨਹੀਂ ਅੱਜ ਸਾਡੀ ਵਾਪਸੀ ਤੀ। ਇਹ ਆਪਣੇ ਕਿੰਨੀ ਤੋਂ ਦੇਖੋ ਕਿਹੋ ਜਿਹਾ ਬੱਦਲ ਉੱਠ ਰਿਹਾ ਹੈਂ। ਤੇ ਹੁਣ ਮੈਂ ਐਂ ਕਰਦਾ ਵੀ ਮੈਂ ਵੀ ਹੱਥ ਹੁੱਥ ਧੋਇਆ ਮੈਂ ਜਾ ਕੇ, ਤੇ ਬਾਈ ਤੂੰ ਮਾੜਾ ਕੁ ਗੇੜਾ ਦੇ ਕੇ ਦੇਖ ਲੈ, ਚਲਾ ਲੈ ਹਨੀ, ਕਰ ਲੈ ਨਾਲੇ ਸਮਾਨ ਸੈਟਿੰਗ ਲਿਆ, ਬਾਕੀ ਮੈਂ ਲੈ ਜਾਂਦਾ ਦੋਏ ਛੈਣੀਆਂ।
ਕੋਈ ਨਹੀਂ ਦਿੰਦੇ। ਇਹ ਲੈ ਜਾਓ ਜੀ ਗਲਾਸ।
ਹਾਂ ਓਕੇ ਜੀ।